ਨਿੱਤ ਸੂਰਜਾਂ ਨੇ ਚੜ੍ਹਨਾ, ਨਿੱਤ ਸੂਰਜਾਂ ਨੇ ਲਹਿਣਾ, ਪਰਬਤ ਤੋਂ ਸਾਗਰਾਂ ਵੱਲ ਨਦੀਆਂ ਨੇ ਰੋਜ਼ ਵਹਿਣਾ। ਇੱਕ ਦੂਜੇ ਮਗਰ ਘੁੰਮਣਾ ਰੁੱਤਾਂ ਤੇ ਮੌਸਮਾਂ ਨੇ, ਇਹ ਸਫ਼ਰ ਜੁਗੋ ਜੁਗ ਇੱਦਾਂ ਹੀ ਚੱਲਦਾ ਰਹਿਣਾ, ਇਹ ਸਫ਼ਰ ਜੁਗੋ ਜੁਗ ਇੱਦਾਂ ਹੀ ਚੱਲਦਾ ਰਹਿਣਾ। Jeevay Punjabi ਤੋਂ ਮੈਂ ਜਗਰੂਪ ਸਿੰਘ ਬੁੱਟਰ, ਆਪ ਸਭ ਨੂੰ ਬਹੁਤ ਪਿਆਰ ਤੇ ਸਤਿਕਾਰ ਜੀ। ਅੱਜ Jeevay Punjabi ਦੇ ਵਿਹੜੇ ਵਿੱਚ ਜੋ ਮੁੱਖ ਮਹਿਮਾਨ ਸਾਡੇ ਕੋਲ ਪਹੁੰਚੇ ਨੇ, ਉਹ ਪਿਛਲੇ ਲੰਬੇ ਸਮੇਂ ਤੋਂ ਅੰਗਰੇਜ਼ੀ ਭਾਸ਼ਾ ਦੇ ਨਾਲ ਜੁੜੇ ਹੋਏ ਨੇ, ਖੁਦ ਵੀ ਆਸਟ੍ਰੇਲੀਆ ਦੋ ਸਾਲ ਰਹਿ ਕੇ ਆਏ ਨੇ। ਹੁਣ ਅਜਨਾਲੇ ਵਿਖੇ ਆਈਲੈਟਸ ਅਕੈਡਮੀ ਆਕਸਫੋਰਡ ਨਾਂ ਤੋਂ ਚਲਾ ਰਹੇ ਨੇ। ਭਾਸ਼ਾ ਸਾਰੀਆਂ ਸਤਿਕਾਰਯੋਗ ਨੇ। ਉਹਨਾਂ ਕੋਲ ਆਏ ਦਿਨ ਨਵੇਂ ਸਟੂਡੈਂਟ, ਨਵੇਂ ਵਿਦਿਆਰਥੀ ਆਉਂਦੇ ਨੇ, ਉਹਨਾਂ ਨੂੰ ਇੰਗਲਿਸ਼ ਭਾਸ਼ਾ ਵਿੱਚ ਟ੍ਰੇਨਡ ਕਰਦੇ ਨੇ। ਉਹ ਭਾਸ਼ਾ ਸਿੱਖ ਕੇ ਆਪੋ ਆਪਣੇ ਰੁਜ਼ਗਾਰਾਂ ਲਈ, ਰੋਜ਼ੀ ਰੋਟੀ ਲਈ ਵੱਖ-ਵੱਖ ਦੇਸ਼ਾਂ ਵਿੱਚ ਜਾਂਦੇ ਨੇ। ਪਰ ਸਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਕਿ ਵੀਰ ਸੰਦੀਪ ਸਿੰਘ ਬੁੱਟਰ ਜੀ ਖੁਦ ਪੰਜਾਬੀ ਭਾਸ਼ਾ ਵਿੱਚ ਬਹੁਤ ਨਿਪੁੰਨ ਨੇ, ਪੰਜਾਬੀ ਭਾਸ਼ਾ ਨੂੰ ਬਹੁਤ ਉਚੇਰੇ ਪੱਧਰ ਤੇ ਬਹੁਤ ਸੋਹਣੇ ਤਰੀਕੇ ਨਾਲ ਸ਼ਬਦਾਂ ਨੂੰ ਬੋਲਦੇ ਨੇ। ਸੋ ਸਭ ਤੋਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਨੂੰ ਕਹਾਂਗੇ, ਬਹੁਤ ਸਤਿਕਾਰ ਤੇ ਪਿਆਰ ਤੁਹਾਨੂੰ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਵੀਰ ਸੰਦੀਪ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਭਾਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ।
ਵੀਰ ਸੰਦੀਪ ਸਿੰਘ ਬੁੱਟਰ ਹੁਣੀ ਪੰਜਾਬੀ ਭਾਸ਼ਾ ਵਿੱਚ ਸਾਡੇ ਨਾਲ ਰੱਜ ਕੇ ਇਹਨਾਂ ਨੇ ਗੱਲਾਂ ਕੀਤੀਆਂ। ਸੋ ਸਾਡੇ ਇਸ Jeevay Punjabi channel ਦਾ ਮੁੱਖ ਮਕਸਦ ਇਹੀ ਹੈ ਕਿ ਸਾਰੇ ਉਹਨਾਂ ਸੰਸਥਾਵਾਂ ਤੋਂ, ਉਹਨਾਂ ਵਿਦਵਾਨ ਲੋਕਾਂ ਤੋਂ, ਉਹਨਾਂ ਸ਼ਖਸੀਅਤਾਂ ਨੂੰ ਮਿਲਿਆ ਜਾਵੇ ਜੋ ਆਪੋ ਆਪਣੇ ਕੰਮਾਂ ਕਾਰਾਂ ਦੇ ਵਿੱਚ ਰਹਿੰਦੇ ਹੋਏ ਵੀ ਪੰਜਾਬੀ ਭਾਸ਼ਾ ਨਾਲ ਉਚੇਰੇ ਤੌਰ ਤੇ ਜੁੜੇ ਹੋਏ ਹਨ। ਸੋ ਵੀਰ ਸੰਦੀਪ ਸਿੰਘ ਜੀ, ਸਭ ਤੋਂ ਪਹਿਲਾਂ ਆਪਣੇ ਪਿੰਡ ਬਾਰੇ, ਆਪਣੇ ਪਰਿਵਾਰ ਬਾਰੇ ਸਾਡੇ ਨਾਲ ਵਿਚਾਰ ਸਾਂਝੇ ਕਰੋ ਜੀ।
ਮੇਰਾ ਪਿੰਡ ਜੀ ਖਿਆਂਪੁਰ ਆ, ਜੋ ਅਜਨਾਲੇ ਤੋਂ ਕੋਈ ਛੇ ਸੱਤ ਕਿਲੋਮੀਟਰ ਦੂਰ ਆ। ਅਤੇ ਪਰਿਵਾਰ ਦੀ ਗੱਲ ਕਰਾਂ ਤਾਂ ਪਰਿਵਾਰ ਦੇ ਵਿੱਚ ਮੇਰੇ ਪਿਤਾ ਜੀ ਨੇ, ਮਾਤਾ ਜੀ ਨੇ, ਮੇਰੇ ਧਰਮ ਪਤਨੀ ਅਤੇ ਮੇਰਾ ਇੱਕ ਬੇਟਾ ਹੈ ਜੀ।
ਤੁਸੀਂ ਆਈਲੈਟਸ ਅਕੈਡਮੀ ਆਕਸਫੋਰਡ ਪੀਟੀ ਆਈਲੈਟਸ centre ਇਹ ਕਿੰਨੇ ਚਿਰ ਤੋਂ ਅਜਨਾਲੇ ਵਿੱਚ ਚਲਾ ਰਹੇ ਜੀ?
ਇਹ ਪਿਛਲੇ ਦਸ ਸਾਲ, ਕਰੀਬ ਦਸ ਸਾਲ ਤੋਂ, ਦੋ ਹਜ਼ਾਰ ਪੰਦਰਾਂ ਦੇ ਵਿੱਚ ਆਪਾਂ ਸ਼ੁਰੂ ਕੀਤਾ ਸੀ ਜੀ।
ਬਹੁਤ ਵਧੀਆ ਜੀ। ਤੁਸੀਂ ਇਸ ਦੇ ਨਾਲ ਨਾਲ ਪੰਜਾਬੀ ਭਾਸ਼ਾ ਵਿੱਚ ਖੁੱਲ੍ਹੀ ਕਵਿਤਾ ਵੀ ਇਹਨਾਂ ਨੂੰ ਲਿਖਣ ਦਾ ਬਹੁਤ ਸ਼ੌਂਕ ਆ, ਉਹਨਾਂ ਬਾਰੇ ਵੀ ਅਸੀਂ ਗੱਲ ਕਰਾਂਗੇ। ਸੋ ਉਹਨਾਂ ਤੋਂ ਪਹਿਲਾਂ ਅਸੀਂ ਜਾਣਾਂਗੇ ਜੀ ਇਹਨਾਂ ਦੀ ਵਿੱਦਿਅਕ ਯੋਗਤਾ ਬਾਰੇ।
ਵਿੱਦਿਅਕ ਯੋਗਤਾ ਜੀ, ਮੈਂ ਗ੍ਰੈਜੂਏਸ਼ਨ ਆਪਣੀ B S C I T complete ਕੀਤੀ ਖਾਲਸਾ ਕਾਲਜ ਅੰਮ੍ਰਿਤਸਰ ਤੋਂ। ਉਸ ਤੋਂ ਬਾਅਦ ਬੀ ਐਡ, ਐਮ ਐਡ ਉਹ ਵੀ ਖਾਲਸਾ ਕਾਲਜ ਅੰਮ੍ਰਿਤਸਰ ਤੋਂ। ਉਸ ਤੋਂ ਬਾਅਦ ਐਮ ਬੀ ਏ ਕੀਤੀ ਜੋ ਕਿ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ।
ਠੀਕ ਹੈ ਜੀ, ਬਹੁਤ ਖੁਸ਼ੀ ਹੋਈ ਜੀ। ਇਹਨਾਂ ਨੂੰ ਆਪਣੇ ਇਸ ਕਾਰੋਬਾਰ ਦੇ ਕਾਰੋਬਾਰ ਨੂੰ ਵੇਖਦੇ ਹੋਏ ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾਣਾ ਪੈਂਦਾ ਹੈ। ਤੁਸੀਂ ਪੂਰੀ ਦੁਨੀਆ ਦੇ ਵਿੱਚ ਚੱਕਰ ਲਾ ਰਹੇ ਹੋ ਆਪਣੇ ਇਸ ਆਕਸਫੋਰਡ ਆਈਲੈਟਸ ਅਕੈਡਮੀ ਦੇ ਜ਼ਰੀਏ।
ਹਾਂਜੀ।
ਸੋ ਸਾਨੂੰ ਦੱਸੋ ਕਿ ਤੁਸੀਂ ਭਾਸ਼ਾ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਭਾਸ਼ਾ ਦੇਖੋ ਜੀ, ਇੱਕ ਭਾਸ਼ਾ ਉਹ ਚੀਜ਼ ਹੈ ਕਿ ਜਿਹੜੀ ਬੰਦੇ ਨੂੰ ਆਪਣੀ ਜੜ੍ਹਾਂ ਦੇ ਨਾਲ ਜੋੜਦੀ ਆ। ਇੱਕ ਖਿੱਤੇ ਦੀ ਲਾ ਲਓ, ਕੋਈ ਖਿੱਤਾ ਵਾ, ਉਹ ਆਪਣਾ ਜਾਣਿਆ ਹੀ ਭਾਸ਼ਾ ਕਰਕੇ ਜਾਂਦਾ ਵਾ। ਜੇ ਭਾਸ਼ਾ ਖਤਮ ਆ ਤਾਂ ਸਮਝੋ ਕੌਮ ਖਤਮ ਆ, ਉਹ ਖਿੱਤਾ ਖਤਮ ਆ, ਉੱਥੋਂ ਦੇ ਲੋਕ ਖਤਮ ਆ। ਸੋ ਭਾਸ਼ਾ ਹੀ ਇੱਕ ਮੁੱਖ ਕਹਿ ਸਕਦੇ ਹਾਂ ਕਿ ਆਪਾਂ ਕਹਿ ਦਿੰਦੇ ਹਾਂ ਕਿ ਇਹ ਚਾਹੀਦਾ ਵਾ ਜੀਣ ਵਾਸਤੇ, ਹਵਾ ਚਾਹੀਦੀ, ਪਾਣੀ ਚਾਹੀਦਾ ਵਾ, ਪਰ ਉਸ ਤੋਂ ਸਭ ਤੋਂ ਪਹਿਲਾਂ ਜਿਹੜੀ ਚੀਜ਼ ਉਹ ਹੈਗੀ ਭਾਸ਼ਾ, ਜੋ ਇੱਕ ਕਹਿ ਸਕਦੇ ਹਾਂ ਕਿ ਆਪਾਂ ਨੂੰ ਇੱਕ ਜਾਨਵਰਾਂ ਨਾਲੋਂ ਆਪਾਂ ਨੂੰ ਵੱਖ ਕਰਦੀ ਆ, ਉਹ ਵੀ ਇੱਕ ਭਾਸ਼ਾ ਹੀ ਆ। ਸੋ ਭਾਸ਼ਾ ਇੱਕ ਕਹਿ ਸਕਦੇ ਕਿ ਅਨਿੱਖੜਵਾਂ ਅੰਗ ਆ, ਅਤੇ ਖਾਸ ਕਰਕੇ ਭਾਸ਼ਾ ਤਾਂ ਚਲੋ ਸਾਰੀਆਂ, ਪਰ ਇੱਕ ਜਿਹੜੀ ਮਾਤ ਭਾਸ਼ਾ ਹੁੰਦੀ ਆ, ਜਿਹੜੀ ਸਾਨੂੰ ਆਪਣੀ ਮਿਲੀ ਹੁੰਦੀ ਆ, ਜਿੱਥੇ ਅਸੀਂ ਜਿਹੜੇ ਖਿੱਤੇ 'ਚ ਜੰਮੇ ਆ, ਉਹ ਖਿੱਤੇ ਦੀ ਭਾਸ਼ਾ ਉਹ ਸਾਡੇ ਲਈ ਬਹੁਤ ਮਾਇਨੇ ਰੱਖਦੀ ਆ।
ਇਹ ਬਹੁਤ ਵਧੀਆ ਗੱਲ ਕਹੀ ਜੀ ਵੀਰ ਸੰਦੀਪ ਸਿੰਘ ਬੁੱਟਰ ਹੋਣਾਂ ਨੇ ਕਿ ਆਪਣੀ ਮਾਂ ਬੋਲੀ, ਆਪਣੀ ਮਾਤ ਭਾਸ਼ਾ ਦੇ ਨਾਲ ਜੁੜੇ ਰਹਿਣਾ, ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਹਿਣਾ ਵੀ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਸੰਦੀਪ ਸਿੰਘ ਜੀ, ਅਸੀਂ ਦੇਖਦੇ ਹਾਂ ਕਿ ਆਈਲੈਟਸ ਸੈਂਟਰਾਂ ਦੇ ਵਿੱਚ ਮਤਲਬ ਉਹਨਾਂ ਦਾ ਤਾਂ ਚਲੋ ਕੰਮ ਹੀ ਹੈ ਕਿ ਇੰਗਲਿਸ਼ ਸਿੱਖਣੀ ਹੈ ਅਤੇ ਵੀਜ਼ਾ ਹੀ ਤਾਂ ਮਿਲਣਾ ਜੇ ਚੰਗੇ ਨੰਬਰ ਆਉਣਗੇ, ਪਰ ਕਈ ਸੈਂਟਰਾਂ ਦੇ ਵਿੱਚ ਪੰਜਾਬੀ ਦੀ ਵੀ ਗੱਲਬਾਤ ਕੀਤੀ ਜਾਂਦੀ ਹੈ ਕਿ ਜਾਂ ਇੰਗਲਿਸ਼ ਹੀ ਬੱਚਿਆਂ ਦੇ ਨਾਲ ਜਾਂ ਸਾਂਝੀ ਕੀਤੀ ਜਾਂਦੀ ਹੈ ਜੀ?
ਬਿਲਕੁਲ। ਬਿਲਕੁਲ ਜੀ। ਦੇਖੋ, ਜਿਸ ਤਰ੍ਹਾਂ ਸਾਡਾ ਇਹ ਕਹਿ ਸਕਦੇ ਕਿ ਪ੍ਰੋਫੈਸ਼ਨ ਆ, ਆਪਾਂ ਬੱਚਿਆਂ ਨੂੰ ਅੰਗਰੇਜ਼ੀ ਸਿਖਾਉਣੀ ਆ, ਤਾਂ ਉਹ ਇਹ ਦੇ ਸੁਭਾਵਿਕ ਆ ਕਿ ਜਿਹੜੇ ਟੀਚਰ ਹੋਣਗੇ ਸਾਡੇ, ਹੈ ਨਾ, ਅਧਿਆਪਕ ਆ ਜਾਂ ਅਸੀਂ ਆ, ਤਾਂ ਅਸੀਂ ਬੱਚਿਆਂ ਦੇ ਨਾਲ ਕੋਸ਼ਿਸ਼ ਸਾਡੀ ਇਹੀ ਹੈ ਕਿ ਅਸੀਂ ਅੰਗਰੇਜ਼ੀ ਦੇ ਵਿੱਚ ਹੀ ਗੱਲਬਾਤ ਕਰੀਏ, ਤਾਂ ਹੀ ਬੱਚੇ ਸਿੱਖ ਪਾਉਣਗੇ ਕੁਛ, ਰਾਈਟ?
ਹਾਂਜੀ ਹਾਂਜੀ
ਬਟ ਹੁਣ ਪ੍ਰੋਬਲਮ ਇਹ ਆ ਕਿ ਦੇਖੋ, ਕਾਫੀ ਸਾਰੇ ਸੈਂਟਰ ਆ, ਮੈਂ ਆਪਣੇ ਸੈਂਟਰ ਨੂੰ ਛੱਡ ਕੇ ਗੱਲ ਕਰਾਂ, ਕਿਉਂਕਿ ਸਾਡੇ ਕੋਲ ਜਿਸ ਤਰ੍ਹਾਂ ਟੀਚਰ ਆਉਂਦੇ ਰਹਿੰਦੇ ਆ, ਸਟਾਫ ਆਉਂਦਾ ਰਹਿੰਦਾ ਵਾ, ਆਪਾਂ ਉਹਨਾਂ ਨੂੰ ਹਾਇਰ ਕਰੀਦਾ ਵਾ, ਠੀਕ ਹੈ ਜੀ। ਉਹ ਦੂਸਰੇ ਸੈਂਟਰ 'ਚੋਂ ਕਿਤੇ ਜੋਬ ਕਰਕੇ ਉਹਨਾਂ ਦੀ ਆਦਤ ਬਣੀ ਹੈ ਕਿ ਕਿਸੇ ਵੀ ਤੁਸੀਂ ਸੈਂਟਰ ਚੱਲ ਜਾਓ, ਉੱਥੇ ਜਿੰਨੇ ਵੀ ਉੱਥੇ ਸਟਾਫ ਬੈਠਾ ਹੋਊਗਾ ਤੁਹਾਡੇ ਨਾਲ ਹਿੰਦੀ 'ਚ ਗੱਲ ਕਰੇਗਾ। ਅਤੇ ਜਦ ਕਿ ਹਿੰਦੀ ਦਾ ਸਾਡਾ ਕੋਈ ਲੈਣ ਦੇਣ ਹੈ ਹੀ ਨਹੀਂ ਆ। ਸਾਡਾ ਪ੍ਰੋਫੈਸ਼ਨ ਆ ਅੰਗਰੇਜ਼ੀ ਸਿਖਾਉਣਾ, ਜਾਂ ਤਾਂ ਅਸੀਂ ਅੰਗਰੇਜ਼ੀ 'ਚ ਗੱਲ ਕਰੀਏ ਅਤੇ ਜਾਂ ਨਹੀਂ ਕਰਨੀ ਤਾਂ ਆਪਾਂ ਪੰਜਾਬੀ ਬੋਲ ਸਕਦੇ ਹਾਂ। ਇੱਕ ਛੋਟੀ ਜਿਹੀ ਮੈਂ ਤੁਹਾਨੂੰ ਉਦਾਹਰਨ ਇੱਥੇ ਸਾਂਝੀ ਕਰਦਾ ਵਾਂ ਕਿ ਕਾਫੀ ਵਾਰੀ ਇੱਦਾਂ ਹੋ ਚੁੱਕਾ ਕਿ ਜਿੱਦਾਂ ਕੋਈ ਟੀਚਰ ਆਇਆ ਵਾ ਇੰਟਰਵਿਊ ਦੇਣ ਲਈ, ਅਜੇ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ, ਅਤੇ ਇੰਟਰਵਿਊ ਦੇਣ ਲਈ ਆਇਆ ਟੀਚਰ, ਉਹ ਚਲੋ ਅੰਗਰੇਜ਼ੀ 'ਚ ਇੰਟਰਵਿਊ ਚੱਲ ਰਹੀ ਆ, ਮੈਂ ਉਹਨਾਂ ਦੀ ਇੰਟਰਵਿਊ ਲੈ ਰਿਹਾ ਤਾਂ ਅੰਗਰੇਜ਼ੀ ਬੋਲਦੇ ਬੋਲਦੇ ਵਿੱਚ ਬਾਅਦ 'ਚੋਂ ਜਿੱਥੋਂ ਲੱਗਾ ਕਿ ਉਹ ਅੜ ਗਏ ਅੰਗਰੇਜ਼ੀ 'ਚ, ਅਤੇ ਉੱਥੋਂ ਉਹਨਾਂ ਨੇ ਹਿੰਦੀ ਸਟਾਰਟ ਕਰਤੀ।
ਹਾਂਜੀ
ਅਤੇ ਮੈਂ ਉਹਨਾਂ ਨੂੰ ਫਿਰ ਸਵਾਲ ਕੀਤਾ, ਮੈਂ ਕਿਹਾ ਕਿ ਤੁਹਾਨੂੰ ਹਿੰਦੀ ਕਿਉਂ ਬੋਲ ਰਹੇ ਹੋ?
ਓ
ਅਤੇ ਕਹਿੰਦੇ ਕਿ ਮੈਨੂੰ ਸਰ ਉੱਥੋਂ ਮੈਂ ਅੜ ਗਈ, ਮੈਨੂੰ ਜਾਂ ਕਹਿ ਲਓ ਕਿ ਇੱਕ ਲਾਈਨ ਨਹੀਂ ਬਣਾਉਣੀ ਆਈ, ਕੁਛ ਲਾ ਲਓ ਹੈ ਨਾ ਅੰਗਰੇਜ਼ੀ 'ਚ।
ਹਾਂਜੀ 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 ਹਾਂਜੀ
ਅਤੇ ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਠੀਕ ਹੈ ਜੀ, ਮੈਂ ਚਲੋ ਤੁਹਾਨੂੰ ਰੱਖਣਾ ਨਾ ਰੱਖਣਾ ਇਹ ਤਾਂ ਬਾਅਦ ਦਾ ਫੈਸਲਾ ਵਾ, ਪਰ ਜੇ ਤੁਹਾਨੂੰ ਰੱਖ ਲਿਆ ਤਾਂ ਇਹ ਮੰਨ ਕੇ ਚੱਲੋ ਕਿ ਮੇਰੇ ਸੈਂਟਰ ਦੇ ਵਿੱਚ ਤੁਸੀਂ ਜਾਂ ਤਾਂ ਭਈ ਅੰਗਰੇਜ਼ੀ ਬੋਲੋ, ਨਹੀਂ ਬੋਲੀ ਜਾਂਦੀ ਤਾਂ ਤੁਸੀਂ ਪੰਜਾਬੀ ਬੋਲੋ, ਹਿੰਦੀ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ।
ਨਹੀਂ, ਬਿਲਕੁਲ ਠੀਕ ਹੈ ਜੀ, ਕਿਉਂਕਿ ਜੇ ਅਸੀਂ ਪੰਜਾਬ ਦੇ ਵਿੱਚ ਰਹਿ ਰਹੇ ਹਾਂ ਤਾਂ ਬਹੁਤਾਤ ਜਿਹੜੀ ਹੈ ਉਹ ਪੰਜਾਬੀ ਬੱਚਿਆਂ ਦੀ ਹੋਏਗੀ, ਪੰਜਾਬੀ ਵਿਦਿਆਰਥੀ ਹੀ ਆਉਣਗੇ।
ਬਿਲਕੁਲ।
ਤੁਸੀਂ ਇੱਕ ਗੱਲ ਸਾਂਝੀ ਕਰ ਰਹੇ ਸੀ ਕਿ ਨਿਊਜ਼ਪੇਪਰ ਜਿਹੜੇ ਨੇ ਹਿੰਦੀ ਦੇ ਵਿੱਚ ਕਾਫੀ ਸੈਂਟਰਾਂ ਦੇ ਵਿੱਚ ਆ ਰਹੇ ਨੇ ਅੱਜ ਕੱਲ੍ਹ।
ਕਾਫੀ ਸੈਂਟਰ ਹੈਗੇ ਆ ਜਿੱਥੇ ਤੁਸੀਂ ਮ- ਦੇਖੋਗੇ ਕਿ ਨਿਊਜ਼ਪੇਪਰ ਜਾਂ ਤਾਂ ਪੰਜਾਬੀ ਦਾ ਅਵੇਲੇਬਲ ਹੋਏਗਾ ਅਤੇ ਜਾਂ ਉਹ ਸੌਰੀ ਅੰਗਰੇਜ਼ੀ ਦਾ ਅਤੇ ਜਾਂ ਉੱਥੇ ਹਿੰਦੀ ਦਾ ਅਵੇਲੇਬਲ ਹੋਊਗਾ।
ਹਾਂਜੀ।
ਪੰਜਾਬੀ ਦਾ ਨਿਊਜ਼ਪੇਪਰ ਤੁਹਾਨੂੰ ਕਿਸੇ ਸੈਂਟਰ 'ਤੇ ਨਹੀਂ ਮਿਲੇਗਾ। ਸਾਡੇ ਸੈਂਟਰ 'ਤੇ ਪੰਜਾਬੀ ਦਾ ਵੀ ਮਿਲੂਗਾ, ਚਾਹੇ ਸਾਡਾ ਉਹ ਖਿੱਤਾ ਜਿਹੜਾ ਹੈਗਾ ਵਾ ਉਹ ਅੰਗਰੇਜ਼ੀ ਨਾਲ ਰਿਲੇਟਡ ਹੈ ਕਿੱਤਾ ਸਾਡਾ, ਪਰ ਸਾਡੇ ਸੈਂਟਰ ਤੁਹਾਨੂੰ ਪੰਜਾਬੀ ਦਾ ਨਿਊਜ਼ਪੇਪਰ ਵੀ ਮਿਲੂਗਾ। ਬਟ ਇੱਥੇ ਪਿੱਛੇ ਜਿਹੇ ਦੀ ਗੱਲ ਹੈ, ਮੈਂ ਤੁਹਾਨੂੰ ਦੱਸਦਾ ਕਿ ਅੰਮ੍ਰਿਤਸਰ ਦੀ ਗੱਲ ਹੈ, ਇੱਕ ਹੋਟਲ ਦੇ ਵਿੱਚ ਠਹਿਰੇ ਸੀ ਆਪਾਂ।
ਨਹੀਂ,
ਹੋਟਲ ਦੇ ਮੇਰੇ ਮਿੱਤਰ ਆਏ ਸੀ ਕੁਛ ਬਾਹਰੋਂ, ਤਾਂ ਅਸੀਂ ਹੋਟਲ ਦੇ ਵਿੱਚ ਠਹਿਰੇ ਅਤੇ ਉੱਥੇ ਹੋਟਲ ਦੇ ਜਦੋਂ ਰਿਸੈਪਸ਼ਨ ਏਰੀਆ 'ਤੇ ਗਏ ਅਤੇ ਜਿੱਥੇ ਉਹ ਨਿਊਜ਼ਪੇਪਰ ਉਹਨਾਂ ਰੱਖੇ ਹੁੰਦੇ ਆ ਆਪਣੇ ਆਰਟੀਕਲਸ ਵਗੈਰਾ, ਮੈਗਜ਼ੀਨਸ ਵਗੈਰਾ, ਉੱਥੇ ਦੇਖਿਆ ਜੀ ਉੱਥੇ ਹਿੰਦੀ ਦਾ ਨਿਊਜ਼ਪੇਪਰ ਪਿਆ ਵਾ, ਅੰਗਰੇਜ਼ੀ ਦਾ ਪਿਆ ਵਾ, ਪੰਜਾਬੀ ਦਾ ਉੱਥੇ ਹੈ ਹੀ ਨਹੀਂ। ਜਦ ਕਿ ਦੇਖਿਆ ਜਾਵੇ ਤਾਂ ਪ- ਅੰਮ੍ਰਿਤਸਰ ਇੱਕ ਕਹਿ ਸਕਦੇ ਕਿ ਕੇਂਦਰ ਆ, ਹੈ ਨਾ, ਪੰਜਾਬ ਦਾ ਪੂਰਾ ਕੇਂਦਰ ਆ, ਜਿੱਥੇ ਸਭ ਤੋਂ ਵੱਧ ਜਿਹੜੇ ਆ ਟੂਰਿਸਟ ਆਉਂਦੇ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਤਾਂ ਉੱਥੇ ਦੇਖਿਆ ਜੀ ਪੰਜਾਬੀ ਦਾ ਹੈ ਹੀ ਨਹੀਂ ਉੱਥੇ। ਅਤੇ ਹਾਲਾਂਕਿ ਉਹਨਾਂ ਨੂੰ ਮੈਂ ਸਵਾਲ ਵੀ ਕੀਤਾ ਉੱਥੇ, ਮੇਰੇ ਨਾਲ ਕੁਝ ਮੇਰੇ ਮਿੱਤਰ ਸੀ, ਅਸੀਂ ਸਵਾਲ ਕੀਤਾ ਵੀ ਬਈ ਇੱਥੇ ਆਹ ਹੈਗਾ ਅਤੇ ਪੰਜਾਬੀ ਦਾ ਨਿਊਜ਼ਪੇਪਰ ਨਹੀਂ, ਕਿਉਂ ਨਹੀਂ ਹੈਗਾ?
ਹਾਂ ਬਿਲਕੁਲ ਜੀ,
ਹੋ ਸਕਦਾ ਅਸੀਂ ਅਸੀਂ ਪੰਜਾਬੀ ਦਾ ਪੜ੍ਹਨਾ ਹੋਵੇ ਬਈ। ਤਾਂ ਸੋ ਇਹ ਚੀਜ਼ ਆ ਵੀ ਨਿੱਕੀਆਂ ਨਿੱਕੀਆਂ ਬਹੁਤ ਸਾਰੀਆਂ ਚੀਜ਼ਾਂ ਵਾ ਜਿਹੜੀਆਂ ਆਪਾਂ ਨੂੰ ਬਹੁਤ ਵਾਰੀ ਅਸੀਂ ਦੇਖ ਕੇ ਅਣਗੌਲਿਆਂ ਕਰ ਦਿੰਦੇ ਉਹਨਾਂ ਚੀਜ਼ਾਂ ਨੂੰ।
ਬਿਲਕੁਲ ਜੀ, ਤੁਹਾਡਾ ਇਹ ਬਿਲਕੁਲ ਚਿੰਤਾ ਜਾਇਜ਼ ਹੈ, ਕਿਉਂਕਿ ਜੇ ਹੋਟਲ ਦੇ ਵਿੱਚ ਪੰਜਾਬ ਦੇ ਵਿੱਚ ਰਹਿੰਦਿਆਂ ਹੋਇਆਂ ਅੰਮ੍ਰਿਤਸਰ ਸਾਹਿਬ ਵਰਗੀ ਜਗ੍ਹਾ ਦੇ ਵਿੱਚ ਹੋਟਲ ਦੇ ਵਿੱਚ ਪੰਜਾਬੀ ਨਿਊਜ਼ਪੇਪਰ ਦੀ ਜਗ੍ਹਾ ਤੇ ਹਿੰਦੀ ਜਾਂ ਦੂਜੀ ਭਾਸ਼ਾ ਇੰਗਲਿਸ਼ ਦੇ ਨਿਊਜ਼ਪੇਪਰ ਨੇ, ਤਾਂ ਮੈਨੂੰ ਲੱਗਦਾ ਕਿ ਪੰਜਾਬੀ ਦੇ ਅਖਬਾਰ ਵੀ ਸ਼ਾਮਲ ਕੀਤੇ ਜਾਣੇ ਚਾਹੀਦੇ ਨੇ।
ਹੂੰ
ਇਹ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਜੀ। ਤੁਸੀਂ ਕੀ ਸਮਝਦੇ ਹੋ ਕਿ ਜਿਹੜੀ ਆਪਣੀ ਪੰਜਾਬੀ ਮਾਂ ਬੋਲੀ ਹੈ, ਜੋ ਉਸ ਨੂੰ ਮਾਣ ਸਤਿਕਾਰ ਮਿਲਣਾ ਚਾਹੀਦਾ ਹੈ, ਵਰਤਮਾਨ ਸਮੇਂ ਵਿੱਚ ਉਹ ਮਾਣ ਸਤਿਕਾਰ ਮਿਲ ਰਿਹਾ ਕਿ ਜਾਂ ਤੁਹਾਡੀਆਂ ਨਜ਼ਰਾਂ ਵਿੱਚ ਕਿਵੇਂ ਹੈ ਜੀ?
ਹਾਂਜੀ। ਦੇਖੋ, ਹਰ ਇੱਕ ਚੀਜ਼ ਦੇ ਦੋ ਪਹਿਲੂ ਆ। ਜਿਹੜੇ ਲੋਕ ਕੁਛ ਹੈਗੇ ਆ ਜਿਨ੍ਹਾਂ ਨੂੰ ਚਿੰਤਾ ਵਾ, ਉਹ ਮਾਣ ਸਤਿਕਾਰ ਦੇ ਵੀ ਰਹੇ, ਪਰ ਜੇ ਬਹੁਤਾਤ ਦੀ ਆਪਾਂ ਗੱਲ ਕਰੀਏ ਤਾਂ ਉਹ ਨਹੀਂ ਦਿੱਤਾ ਜਾ ਰਿਹਾ। ਖਾਸ ਕਰਕੇ ਤੁਸੀਂ ਵੇਖੋ ਕਿ ਅੱਜ ਦਾ ਟਰੈਂਡ ਬਣ ਗਿਆ ਵਾ, ਤੁਸੀਂ ਕਿਤੇ ਵੀ ਵਿਜ਼ਿਟ ਕਰਦੇ ਹੋ, ਕਿਤੇ ਜਾਂਦੇ ਹੋ ਤਾਂ ਤੁਹਾਨੂੰ ਹਿੰਦੀ 'ਚ ਬੋਲਿਆ ਜਾਂਦਾ। ਤੁਸੀਂ ਕਿਸੇ ਆਫਿਸ ਚਲੇ ਗਏ, ਉੱਥੇ ਵੀ ਤੁਹਾਡੇ ਨਾਲ ਹਿੰਦੀ ਜਿਹੜਾ ਕੋਈ ਸਟਾਫ ਹੋਊਗਾ।
ਬਿਲਕੁਲ।
ਜ਼ਰੂਰੀ ਨਹੀਂ ਕਿ ਆਈਲੈਟਸ ਨਾਲ ਰਿਲੇਟਡ ਕਿਸੇ ਹੋਰ ਤੁਸੀਂ ਆਫਿਸ ਚਲੇ ਗਏ, ਤੁਸੀਂ ਪਾਸਪੋਰਟ ਆਫਿਸ ਚਲੇ ਗਏ। ਪਿੱਛੇ ਜਿਹੇ ਮੈਂ ਪਾਸਪੋਰਟ ਰੀਨਿਊ ਕਰਾਉਣਾ ਸੀ ਆਪਣਾ, ਅਤੇ ਉਹ ਗਿਆ ਤਾਂ ਉੱਥੇ ਸਾਰਾ ਸਟਾਫ ਜਿਹੜਾ ਜੀ ਹਿੰਦੀ ਬੋਲ ਰਿਹਾ, ਜਦ ਕਿ ਉਹਨਾਂ ਪੱਗਾਂ ਬੰਨੀਆਂ ਸਰਦਾਰ ਵੀ ਬੈਠੇ ਵਿੱਚ, ਉਹ ਵੀ ਹਿੰਦੀ ਬੋਲ ਰਹੇ ਆ, ਜਿਹਦੀ ਸਾਨੂੰ ਲੋੜ ਨਹੀਂ ਆ, ਠੀਕ ਹੈ।
ਹਾਂਜੀ। ਨਹੀਂ, ਬਿਲਕੁਲ ਬਿਲਕੁਲ ਜੀ।
ਅਤੇ ਉਹ ਕਿਤੇ ਨਾ ਕਿਤੇ ਲੱਗਦਾ ਵਾ ਕਿ ਆਪਾਂ ਜ਼ਰੂਰੀ ਨਹੀਂ ਹੈ ਕਿ ਆਪਾਂ ਬਾਹਰ ਜਾ ਕੇ, ਆਪਾਂ ਇੱਥੇ ਵੀ ਕੋਈ ਬ- ਕਾਫੀ ਜਿਹੜੀ ਇਹ ਭਾਸ਼ਾ ਵਾ ਉਹਦੇ ਨਾਲ ਵਿਤਕਰਾ ਕਿਤੇ ਨਾ ਕਿਤੇ ਕੀਤਾ ਜਾ ਰਿਹਾ ਪੰਜਾਬ ਦੇ ਰਾਜ ਦੇ ਵਿੱਚ ਹੀ।
ਸਾਨੂੰ ਬਹੁਤ ਖੁਸ਼ੀ ਹੋਈ ਜੀ ਵੀ ਸੰਦੀਪ ਸਿੰਘ ਹੁਣਾਂ ਨਾਲ ਗੱਲ ਕਰਕੇ, ਜੋ ਪਿਛਲੇ ਦਸ ਸਾਲ ਤੋਂ ਆਕਸਫੋਰਡ ਆਈਲੈਟਸ ਅਕੈਡਮੀ ਅਜਨਾਲੇ ਵਿੱਚ ਚਲਾ ਰਹੇ ਨੇ, ਫਤਿਹਗੜ੍ਹ ਚੂੜੀਆਂ ਵਿੱਚ ਚਲਾ ਰਹੇ ਨੇ। ਹਜ਼ਾਰਾਂ ਸਟੂਡੈਂਟ ਇਹਨਾਂ ਕੋਲੋਂ ਪੜ੍ਹ ਕੇ ਪ੍ਰਦੇਸਾਂ ਦੀ ਧਰਤੀ ਤੇ ਜਾ ਚੁੱਕੇ ਨੇ। ਕਹਿੰਦੇ ਜੈਸੀ ਸੰਗਤ ਵੈਸੀ ਰੰਗਤ, ਪਰ ਇਹਨਾਂ ਨੇ ਇਹ ਗੱਲ ਨੂੰ ਝੂਠ ਕੀਤਾ ਹੈ, ਕਿਉਂਕਿ ਬੇਸ਼ੱਕ ਇਹ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਆਪਦੇ ਸੈਂਟਰ ਵਿੱਚ ਹੁੰਦੇ ਨੇ, ਇੰਗਲਿਸ਼ ਬੋਲਦੇ ਨੇ, ਪੜ੍ਹਾਉਂਦੇ ਨੇ, ਸਭ ਕੁਝ ਹੁੰਦਾ, ਪਰ ਫਿਰ ਵੀ ਪੰਜਾਬੀ ਭਾਸ਼ਾ ਦੇ ਵਿੱਚ ਬੜੇ ਸ਼ਬਦ ਇਹਨਾਂ ਨੇ ਪਿਆਰੇ ਬੋਲੇ ਕਿ ਜੋ ਅੱਜ ਕੱਲ੍ਹ ਅਲੋਪ ਹੋ ਰਹੇ ਨੇ।
ਇਹਨਾਂ ਵੱਲੋਂ ਜੋ ਮਿਠਾਸ ਪੰਜਾਬੀ ਦੇ ਵਿੱਚ, ਪੰਜਾਬੀ ਭਾਸ਼ਾ ਬਹੁਤ ਮਿੱਠੀ ਹੈ।
ਪੰਜਾਬੀ ਦੇਖੋ ਜੀ, ਇੱਕ ਕੋਈ ਵੀ ਭਾਸ਼ਾ ਨਾ ਆਪਾਂ ਨੂੰ ਤਕਰੀਬਨ ਬਹੁਤ ਸਾਰੇ ਲੋਕ ਜਿਹੜੇ ਕੈਨੇਡਾ, ਆਸਟ੍ਰੇਲੀਆ ਜਾਂ ਹੋਰ ਯੂਰਪ, ਅਮਰੀਕਾ ਵਰਗੀ ਕੰਟਰੀ 'ਚ ਰਹਿ ਰਹੇ ਨੇ, ਉਹਨਾਂ ਨੂੰ ਇਹ ਲੱਗਦਾ ਕਿ ਇੱਥੇ ਜਿਹੜੇ ਲੋਕ ਰਹਿ ਰਹੇ ਆ ਜੀ, ਇਹ ਭਾਸ਼ਾ ਤੋਂ ਦੂਰ ਹੁੰਦੇ ਜਾ ਰਹੇ ਆ।
ਬਿਲਕੁਲ।
ਦੇਖੋ, ਭਾਸ਼ਾ ਖਤਮ ਹੋਣ ਦੇ ਮੇਰੇ ਹਿਸਾਬ ਨਾਲ ਦੋ ਮੇਨ ਉਹਦੇ ਕਹਿ ਸਕਦੇ ਹੋ ਤੁਸੀਂ ਕਿ ਤੱਥ ਹੋਇਆ।
ਹਾਂਜੀ।
ਹੁਣ ਇੱਕ ਤਾਂ ਜਾਂ ਇਹ ਕਿ ਜਾਂ ਤਾਂ ਪ੍ਰਵਾਸ ਬਾਹਰ ਗਈ ਆ, ਪ੍ਰਵਾਸ ਹੋ ਰਹੀ ਆ, ਲੋਕੀ ਇੱਥੋਂ ਬਾਹਰ ਜਾ ਰਹੇ ਆ, ਜਿਹੜਾ ਖਿੱਤਾ ਵਾ ਆਪਣਾ ਖਿੱਤਾ ਛੱਡ ਕੇ ਬਾਹਰ ਜਾ ਰਿਹਾ, ਤਾਂ ਉਹ ਉਹ ਸੁਭਾਵਿਕ ਹੈ ਕਿ ਜਿਹੜਾ ਖਿੱਤਾ ਛੱਡ ਕੇ ਕਿਤੇ ਹੋਰ ਚੱਲ ਗਏ ਤਾਂ ਜਿਹੜੇ ਖਿੱਤੇ 'ਚ ਗਏ ਉੱਥੋਂ ਦੀ ਭਾਸ਼ਾ ਬੋਲਣਗੇ।
ਹਾਂਜੀ।
ਠੀਕ ਆ, ਇੱਕ ਪੀੜ੍ਹੀ ਬੋਲੂਗੀ, ਅਗਲੀ ਪੀੜ੍ਹੀ, ਹੁਣ ਤੁਸੀਂ ਬਾਹਰ ਹੋ, ਇੱਕ ਪੀੜ੍ਹੀ ਜਿਹੜੀ ਗਈ ਆ ਦੇਖੋ ਉਹ ਲਿਖਦੀ ਵੀ ਆ, ਪੜ੍ਹਦੀ ਵੀ ਆ ਅਤੇ ਬੋਲਦੀ ਵੀ ਆ। ਅਤੇ ਅਗਲੀ ਪੀੜ੍ਹੀ ਆ ਉਹ 'ਚੋਂ ਨੱਬੇ ਪਰਸੈਂਟ ਆ ਵੀ ਅਗਲੀ ਪੀੜ੍ਹੀ ਜਿਹੜੀ ਆ ਬੋਲੂਗੀ ਤਾਂ ਸਹੀ, ਲਿਖੂਗੀ ਅਤੇ ਪੜ੍ਹਨੀ ਨਹੀਂ ਉਹਨੂੰ ਆਉਣੀ।
ਬਿਲਕੁਲ ਜੀ।
ਤਕਰੀਬਨ ਹੁਣ ਤੁਸੀਂ ਦੇਖੋ ਬਾਹਰ ਜਿਹੜੇ ਬੱਚੇ ਆ ਬੋਲਦੇ ਹੈਗੇ ਆ, ਕੋਈ ਇਹੋ ਜਿਹੇ ਹੈਗੇ ਮਾਪੇ ਕਹਿੰਦੇ ਕਿ ਅਸੀਂ ਸਾਡੇ ਬੱਚਾ ਜੀ ਪੰਜਾਬੀ ਬੋਲਦਾ, ਵੇਖੋ ਅਸੀਂ ਅਮਰੀਕਾ ਰਹਿੰਦੇ ਪੰਜਾਬੀ ਬੋਲਦਾ ਬੋਲਦਾ ਵਾ, ਪਰ ਉਹਦੇ 'ਚੋਂ ਤੁਸੀਂ ਮੰਨ ਕੇ ਚੱਲੋ ਕਿ ਨੱਬੇ ਤੋਂ ਵੱਧ ਪਰਸੈਂਟ ਬੱਚੇ ਆ ਜਿਨ੍ਹਾਂ ਨੂੰ ਬੋਲਣੀ ਤਾਂ ਆਉਂਦੀ ਆ ਪਰ ਲਿਖਣੀ ਅਤੇ ਪੜ੍ਹਨੀ ਨਹੀਂ ਆਉਂਦੀ।
ਬਿਲਕੁਲ ਬਿਲਕੁਲ
ਫਿਰ ਅਗਾਂਹ ਉਹਨਾਂ ਦੀ ਜਿਹੜੀ ਅਗਲੀ ਪੀੜ੍ਹੀ ਆਉਣੀ ਆ ਉਹਨਾਂ ਬੋਲਣੀ ਵੀ ਨਹੀਂ ਆ।
ਬਿਲਕੁਲ ਸਹੀ ਹੈ ਜੀ।
ਠੀਕ ਹੈ, ਅਤੇ ਇੱਕ ਤਾਂ ਇਹ ਹੋ ਗਿਆ ਕਿ ਪ੍ਰਵਾਸ ਬਾਹਰ ਜਾ ਰਹੀ ਆ, ਪਰ ਦੂਜਾ ਜਿਹੜਾ ਮੇਜਰ ਤੁਸੀਂ ਕਹਿ ਸਕਦੇ ਕਿ ਸਭ ਤੋਂ ਵੱਡਾ ਕਾਰਨ ਹੈ ਜਿਹੜਾ, ਉਹ ਕਾਰਨ ਇਹ ਹੈ ਕਿ ਜਿਹੜੀ ਪ੍ਰਵਾਸ ਇੱਥੇ ਆ ਵੀ ਰਹੀ ਆ। ਆਪਾਂ ਨੂੰ ਬਾਹਰ ਜਾਂਦੀ ਸਾਰੇ ਨੂੰ ਕਹਿ ਰਹੇ ਕਿ ਬਾਹਰ ਚਲ ਗਏ ਜੀ, ਉਹ ਭਾਸ਼ਾ ਤੋਂ ਦੂਰ ਚਲ ਗਏ, ਪਰ ਇੱਕ ਚੀਜ਼ ਮੰਨੀਏ ਕਿ ਜਦੋਂ ਦੂਸਰੀ ਕੌਮ ਜਾਂ ਦੂਸਰੀ ਭਾਸ਼ਾ ਦੇ ਲੋਕ ਉਹਨਾਂ ਦੀ ਕਹਿ ਸਕਦੇ ਹੋ ਕਿ ਬਹੁਤਾਤ ਜ਼ਿਆਦਾ ਹੋ ਜਾਂਦੀ ਆ, ਤਾਂ ਉਹ ਵੀ ਭਾਸ਼ਾ ਨੂੰ ਕਿਤੇ ਨਾ ਕਿਤੇ ਜਿਹੜੀ ਖਿੱਤੇ ਦੀ ਭਾਸ਼ਾ ਵਾ ਉਹ ਉੱਥੇ ਦੱਬੀ ਜਾਂਦੀ ਆ।
ਹਾਂਜੀ।
ਹੁਣ ਆਪਾਂ ਇੱਥੇ ਦੇਖ ਲਈਏ ਕਿ ਆਪਣਾ ਕਿੰਨੇ ਜਿਹੜੇ ਆ ਪ੍ਰਵਾਸੀ ਆ ਰਹੇ, ਮਜ਼ਦੂਰ ਆ ਰਹੇ ਆ, ਕੋਈ ਬਿਹਾਰ ਤੋਂ, ਕੋਈ ਯੂਪੀ ਤੋਂ ਆ ਰਹੇ ਆ, ਜਿਹਦੇ ਕਰਕੇ ਕੀ ਆ ਕਿ ਸਾਰਾ ਮਾਹੌਲ ਕੀ ਆ ਕਿ ਜਿੱਥੇ ਜਾਓਗੇ ਤੁਸੀਂ ਕਿਸੇ ਰੇਹੜੀ 'ਤੇ ਚੱਲ ਕੇ ਖਾਣ ਚੱਲ ਗਏ ਹੋ, ਉੱਥੇ ਹਿੰਦੀ ਆ, ਕਿਸੇ ਰੈਸਟੋਰੈਂਟ 'ਚ ਖਾਣ ਗਏ ਹੋ, ਉੱਥੇ ਵੀ ਹਿੰਦੀ ਬੋਲਣਗੇ।
ਬਿਲਕੁਲ ਜੀ। ਹਾਂਜੀ।
ਉਹ ਸਾਰਾ ਜਿਹੜਾ ਹੈਗਾ ਵਾ ਤੁਸੀਂ ਮੰਨ ਲਓ ਕਿ ਹਿੰਦੀ ਹਿੰਦੀ ਹੋਈ ਪਈ ਆ। ਠੀਕ ਆ, ਅਤੇ ਉਹ ਜਦੋਂ ਜੋ ਲੋਕ ਜ਼ਿਆਦਾ ਹੋ ਗਏ ਤਾਂ ਉਹ ਕਿਤੇ ਨਾ ਕਿਤੇ ਉਹ ਪੰਜਾਬੀ 'ਤੇ ਵੀ ਫਰਕ ਪੈਣਾ।
ਬਿਲਕੁਲ ਜੀ।
ਇੱਥੇ ਇੱਕ ਬੜੀ ਵਧੀਆ ਉਦਾਹਰਨ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਵਾਂ। ਤਸਮਾਨੀਆ ਆਸਟ੍ਰੇਲੀਆ ਦੇ ਲਾਗੇ ਆ ਤਸਮਾਨੀਆ।
ਹਾਂਜੀ।
ਤਸਮਾਨੀਆ ਦੇ ਵਿੱਚ ਜੀ ਤਸਮਾਨੀਅਨ ਲੈਂਗੁਏਜ ਜਿਹੜੀ ਉੱਥੋਂ ਦੀ ਭਾਸ਼ਾ ਸੀ, ਤਸਮਾਨੀਅਨ ਭਾਸ਼ਾ ਸੀ ਨਾ, ਤਸਮਾਨੀਅਨ ਲੈਂਗੁਏਜ ਚੱਲਦੀ ਸੀ ਪਹਿਲਾਂ, ਜਿਹੜੇ ਉੱਥੋਂ ਦੇ ਲੋਕ ਜਿਹੜੇ ਵਸਨੀਕ ਸੀ ਉਹ ਬੋਲਦੇ ਸੀ।
ਹਾਂਜੀ।
ਪਰ ਉੱਥੇ ਹੋਇਆ ਕਿ ਵੀ ਸਤਾਰ੍ਹਵੀਂ ਸਦੀ ਦੇ ਵਿੱਚ ਉੱਥੇ ਅੰਗਰੇਜ਼ ਆਏ। ਅੰਗਰੇਜ਼ਾਂ ਦੇ ਆਉਣ ਨਾਲ ਕੀ ਹੋਇਆ ਕਿ ਉੱਥੋਂ ਹੌਲੀ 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 ਕਰਦੇ ਕਰਦੇ ਉੱਨਵੀਂ ਸਦੀ ਤੱਕ ਉਹ ਭਾਸ਼ਾ ਉੱਥੋਂ ਖਤਮ ਹੋ ਗਈ, ਸਿਰਫ ਦੋ ਸੌ ਸਾਲ 'ਚ। ਤੁਸੀਂ ਮੰਨ ਕੇ ਚੱਲੋ ਅੱਜ ਦੀ ਤਰੀਕ 'ਚ ਜੇ ਤੁਸੀਂ ਅਗਰ ਗੂਗਲ ਕਰੋਗੇ ਤਾਂ ਤਸਮਾਨੀਆ ਕੋਲ ਪੰਜ ਲੱਖ ਪਲੱਸ ਦੀ ਆਬਾਦੀ ਹੈਗੀ ਆ ਤਸਮਾਨੀਆ ਦੀ, ਅਤੇ ਉਹ ਸਾਰੇ ਲੋਕ ਜਿਹੜੇ ਅੰਗਰੇਜ਼ੀ ਬੋਲਦੇ ਉੱਥੇ।
ਓਕੇ। ਹਾਂਜੀ।
ਤਸਮਾਨੀਅਨ ਲੈਂਗੁਏਜ ਦਾ ਨਾਮ ਨਿਸ਼ਾਨ ਹੀ ਮਿਟ ਗਿਆ। ਉਹ ਕਿਉਂ ਮਿਟਿਆ? ਕਿਉਂਕਿ ਜਿਹੜੇ ਅੰਗਰੇਜ਼ ਬਾਹਰੋਂ ਆਏ ਸੀ, ਉੱਥੇ ਆ ਕੇ ਉਹ ਵਸੇ, ਉਹਨਾਂ ਦਾ ਜਿਹੜਾ ਦਬਦਬਾ ਪ੍ਰਭਾਵ ਜ਼ਿਆਦਾ ਹੋਇਆ, ਜਿਹਦੇ ਕਰਕੇ ਉਹਨਾਂ ਦੀ ਆਪ ਆਪਦੀ ਭਾਸ਼ਾ ਜਿਹੜੀ ਖਤਮ ਹੋ ਗਈ। ਉਹ ਪੀੜ੍ਹੀ ਦਰ ਪੀੜ੍ਹੀ, ਇੱਕ ਪੀੜ੍ਹੀ ਨੇ ਸਾਂਭੀ ਸੀ, ਦੂਜੀ ਪੀੜ੍ਹੀ ਉਹ ਬੋਲਣ ਤੱਕ ਰਹਿ ਗਈ, ਤੀਜੀ ਪੀੜ੍ਹੀ ਬੋਲਣ ਤੋਂ ਵੀ ਗਈ।
ਸੋ ਇਹ ਕਿਤੇ ਨਾ ਕਿਤੇ ਤੁਸੀਂ ਇਹ ਮੰਨ ਕੇ ਚੱਲੋ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਹਾਲਾਤ ਪ੍ਰਵਾਸੀ ਬਾਹਰੋਂ ਆ ਰਹੇ ਆ, ਉਹ ਕਿਤੇ ਨਾ ਕਿਤੇ ਪੰਜਾਬ 'ਤੇ ਵੀ ਫਰਕ ਪਵੇਗਾ।
ਨਹੀਂ, ਤੁਹਾਡੀ ਗੱਲ ਨਾਲ ਬਿਲਕੁਲ ਆਪਾਂ ਸਹਿਮਤ ਹਾਂ ਬੁੱਟਰ ਸਾਹਿਬ। ਮੈਂ ਤੁਹਾਡੇ ਨਾਲ ਇੱਕ ਵਾਕਿਆ ਸਾਂਝਾ ਕਰਦਾ, ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚੋਂ ਆਪਾਂ ਸਾਂਝਾ ਕਰ ਚੁੱਕੇ ਹਾਂ।
ਹੂੰ
Jeevay Punjabi ਚੈਨਲ ਮੈਨੂੰ ਲੱਗਦਾ ਕਿ ਸ਼ੁਰੂ ਹੀ ਉਸ ਵਾਕਿਆ ਤੋਂ, ਉਸ ਅੱਖੀ ਡਿੱਠੇ ਮੇਰੇ ਸੀਨ ਤੋਂ ਹੋਇਆ।
ਹਾਂਜੀ।
ਇੱਕ ਸਾਡੇ ਸ਼ੋਪਿੰਗ ਸੈਂਟਰ, ਮੈਂ ਉੱਥੇ ਸ਼ੋ ਮਤਲਬ ਗਿਆ ਜੀ ਸ਼ੋਪਿੰਗ ਸੈਂਟਰ ਦੇ ਵਿੱਚ, ਉੱਥੇ ਇੱਕ ਬਜ਼ੁਰਗ, ਆਪਣੇ ਪੰਜਾਬੀ ਬਜ਼ੁਰਗ ਸਤਿਕਾਰਯੋਗ, ਆਪਦੇ ਪੋਤਰੇ ਨਾਲ ਬੈਠੇ ਸੀ।
ਹੂੰ ਠੀਕ ਜੀ।
ਪੋਤਰੇ ਦੀ ਉਮਰ ਤੁਸੀਂ ਲਾ ਲਓ ਕੋਈ ਅੱਠ ਨੌ ਸਾਲ ਜੀ। ਤਾਂ ਮੈਨੂੰ ਲੱਗਿਆ ਕਿ ਬਜ਼ੁਰਗ ਬਾਪੂ ਜੀ ਨੂੰ ਕੋਈ ਹੈਲਪ ਚਾਹੀਦੀ ਹੈ, ਕੋਈ ਉਹਨਾਂ ਨੂੰ ਮੇਰੇ ਵਾਸਤੇ ਕੋਈ ਮਦਦ ਲਈ ਇਸ਼ਾਰਾ ਕੀਤਾ।
ਹਾਂਜੀ। ਹੂੰ
ਜਦੋਂ ਮੈਂ ਉਹਨਾਂ ਦੇ ਕੋਲ ਗਿਆ ਤਾਂ ਉਹ ਮੈਨੂੰ ਕਹਿੰਦੇ ਕਿ ਜਵਾਨਾ ਸੁਣੀ ਮੇਰਾ ਪੋਤਰਾ ਕੀ ਕਹਿੰਦਾ ਏ। ਤਾਂ ਮੈਂ ਜਦੋਂ ਪੋਤਰੇ ਨਾਲ ਗੱਲ ਕੀਤੀ ਤਾਂ ਪੋਤਰੇ ਨੇ ਅੰਗਰੇਜ਼ੀ ਭਾਸ਼ਾ ਦੇ ਵਿੱਚ ਕਿਹਾ ਕਿ ਮੈਂ ਇੱਥੇ ਬੈਠਾ ਬੋਰ ਹੋ ਰਿਹਾ, ਮੈਂ ਆਪਣੇ ਮਾਪਿਆਂ ਕੋਲ ਜਾਣਾ ਚਾਹੁੰਦਾ।
ਹਾਂਜੀ। ਹੂੰ
ਮੈਂ ਪੰਜਾਬੀ ਵਿੱਚ ਉਹਦਾ ਕਨਵਰਟ ਕਰਕੇ ਉਹਦੀ ਇੰਗਲਿਸ਼ ਬੱਚੇ ਦੀ ਬਾਪੂ ਜੀ ਨੂੰ ਦੱਸੀ ਕਿ ਆਪਣੇ ਮਾਪਿਆਂ ਨੂੰ ਮਿਸ ਕਰ ਰਿਹਾ, ਇਹ ਕਹਿੰਦਾ ਕਿ ਮੈਂ ਆਪਣੇ ਮਾਪਿਆਂ ਕੋਲ ਜਾਣਾ ਚਾਹੁੰਦਾ ਤੇ ਇੱਥੇ ਇਹਦਾ ਦਿਲ ਨਹੀਂ ਲੱਗ ਰਿਹਾ ਜੀ।
ਅਨੁਵਾਦ ਕਰਨਾ। ਹੂੰ ਠੀਕ।
ਉਹ ਬਜ਼ੁਰਗ ਕਹਿੰਦੇ ਕਿ ਇਹਦੇ ਮਾਪੇ ਜਿਹੜੇ ਕਿ ਨਾਲ ਦੇ ਸਟੋਰ ਵਿੱਚ ਕੋਈ ਖਰੀਦੋ ਫਰੋਖਤ ਕਰ ਰਹੇ ਜੀ। ਤਾਂ ਉਹ ਮੈਨੂੰ ਬਹੁਤ ਮਨ ਨੂੰ ਠੇਸ ਪਹੁੰਚੀ। ਮੈਂ ਕਿਤੇ ਨਾ ਕਿਤੇ ਇਹ ਸੋਚਿਆ ਕਿ ਤੀਜੀ ਪੀੜ੍ਹੀ ਤੱਕ ਆਉਂਦਿਆਂ ਕਿੰਨਾ ਸਾਡਾ ਫਾਸਲਾ ਵੱਧ ਗਿਆ।
ਬਿਲਕੁਲ।
ਬੇ ਉਹਦੇ ਮਾਂ-ਬਾਪ ਪੰਜਾਬੀ ਵਿੱਚ ਬਿਲਕੁਲ ਵਧੀਆ ਬੋਲਦੇ ਹੋਣਗੇ, ਲਿਖਦੇ ਹੋਣਗੇ, ਪੜ੍ਹਦੇ ਹੋਣਗੇ, ਪਰ ਆਪਣੇ ਉਹ ਬੱਚੇ ਨੂੰ ਪੰਜਾਬੀ ਨਹੀਂ ਸਿਖਾ ਸਕੇ।
ਹੂੰ ਬਿਲਕੁਲ।
ਹੁਣ ਜਿਹੜੇ ਬਜ਼ੁਰਗ ਪੰਜਾਬ ਤੋਂ ਆਸਟ੍ਰੇਲੀਆ ਗਏ ਨੇ, ਉਹਨਾਂ ਦਾ ਪੋਤਰਾ ਉਹਨਾਂ ਦੇ ਨਾਲ ਬੈਠਾ ਹੈ ਅੱਠ ਸਾਲ ਦਾ, ਪਰ ਉਹਨਾਂ ਦੀ ਭਾਸ਼ਾ ਦੇ ਵਿੱਚ ਗੱਲ ਨਹੀਂ ਕਰ
ਹੂੰ ਪਰ ਆਪਸ 'ਚ ਗੱਲਬਾਤ ਕਰਨ ਦੇ ਅਸਮਰਥ ਨੇ ਦੋਨੋਂ, ਹੈ ਨਾ, ਸਮਝਣ ਤੇ ਅਤੇ ਕਰਨ 'ਤੇ।
ਦੋਨੋਂ ਜੀ। ਤੇ ਉਹ ਮੈਨੂੰ ਬਹੁਤ ਮਹਿਸੂਸ ਹੋਇਆ। ਫਿਰ Jeevay Punjabi ਜੋ ਚੈਨਲ ਆ, ਮੈਨੂੰ ਲੱਗਦਾ ਕਿ ਉਸ ਵਾਕਿਆ ਦੇ ਵਿੱਚੋਂ ਸਾਡਾ ਉਪਜਿਆ ਹੈ।
ਹੂੰ
ਸੋ ਤੁਸੀਂ ਕੀ ਸਮਝਦੇ ਹੋ ਕਿ ਜਿਹੜੇ ਆਉਣ ਵਾਲੇ ਟਾਈਮ ਨੇ, ਆਉਣ ਵਾਲਾ ਵਕਤ ਹੈ, ਪੰਜਾਬੀ ਭਾਸ਼ਾ ਲਈ ਕਿੰਨਾ ਕੁ ਸਾਰਥਿਕ ਹੈ ਜੀ?
ਦੇਖੋ, ਜਿੱਦਾਂ ਮੈਂ ਅੱਗੇ ਗੱਲ ਕੀਤੀ ਕਿ ਭਾਸ਼ਾ ਦੇ ਖਤਮ ਹੋਣ ਦੇ ਦੋ ਕਾਰਨ ਹੁੰਦੇ ਆ, ਜਾਂ ਤਾਂ ਪ੍ਰਵਾਸ ਗਈ ਆ ਅਤੇ ਜਾਂ ਪ੍ਰਵਾਸੀ ਆਏ ਆ।
ਹਾਂਜੀ,
ਅਤੇ ਸਾਡੇ ਵਾਸਤੇ ਸਭ ਤੋਂ ਤਰਾਸਦੀ ਵਾਲੀ ਗੱਲ ਇਹ ਆ, ਸਾਡੇ ਪੰਜਾਬ 'ਚ ਦੋਵੇਂ ਕੰਮ ਹੋਣ ਡੇ ਆ। ਪ੍ਰਵਾਸ ਪ੍ਰਵਾਸ ਹੋ ਵੀ ਬਾਹਰ ਵੀ ਹੋ ਰਹੀ ਆ ਅਤੇ ਪ੍ਰਵਾਸੀ ਵੀ ਆ ਰਹੇ ਆ।
ਬਿਲਕੁਲ ਬਿਲਕੁਲ
ਅਗਰ ਇੱਕ ਕੰਮ ਹੋਵੇ ਤਾਂ ਬਹੁਤ ਸੋਚ ਸੋਚ ਸਕਦੇ ਹਾਂ ਕਿ ਠੀਕ ਹੈ ਜੀ, ਬੰਦੇ ਜਾ ਰਹੇ ਆ, ਘੱਟੋ ਘੱਟ ਜਿਹੜੇ ਪੰਜਾਬੀ ਤਾਂ ਇੱਥੇ ਹੈਗੇ ਆ।
ਬਿਲਕੁਲ।
ਪਰ ਦੂਜੇ ਪਾਸੇ ਵੇਖੀਏ, ਜਾ ਵੀ ਰਹੇ ਆ ਅਤੇ ਸਾਡੇ ਕੋਲ ਪ੍ਰਵਾਸੀ ਬਾਹਰੋਂ ਵੀ ਆ ਰਹੇ ਆ, ਜਿਨ੍ਹਾਂ ਦੇ ਕਰਕੇ ਸਾਡੀ ਭਾਸ਼ਾ ਦਾ ਕੋਈ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਇਹ 'ਤੇ ਅਸਰ ਦਿਖ ਰਿਹਾ ਵਾ।
ਇਹ ਤੁਹਾਡੀ ਗੱਲ ਨੂੰ ਮੈਂ ਇੱਥੇ ਵੇਖਦਾ ਕਿ ਸਾਡੇ ਇੱਕ ਰਿਸ਼ਤੇਦਾਰ ਨੇ, ਉਹ ਆਰਟ ਦਾ ਕੰਮ ਕਰਦੇ ਨੇ।
ਹਾਂਜੀ।
ਉਹਨਾਂ ਨਾਲ ਮੇਰੀ ਗੱਲਬਾਤ ਚੱਲ ਰਹੀ ਸੀ, ਉਹਨਾਂ ਨੇ ਗੱਲਬਾਤ ਦੇ ਵਿੱਚ ਦੋ ਤਿੰਨ ਵਾਰੀ ਹਿੰਦੀ ਦਾ ਸ਼ਬਦ ਯੂਜ਼ ਕੀਤੇ, ਹਿੰਦੀ ਸ਼ਬਦ ਉਹਨਾਂ ਨੇ ਮਤਲਬ ਬੋਲੇ, ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਮਤਲਬ ਤੁਸੀਂ ਇੱਥੇ ਪੰਜਾਬੀ ਦੀ ਥਾਂ 'ਤੇ ਮਤਲਬ ਹਿੰਦੀ ਵਿੱਚ ਮਿਕਸ ਕਰ ਰਹੇ ਜੀ।
ਹਾਂਜੀ। ਹਾਂਜੀ।
ਉਹ ਮੈਨੂੰ ਕਹਿੰਦੇ ਕਿ ਸਾਡੇ ਜਿਹੜੀ ਸੱਤਰ ਪਰਸੈਂਟ ਜਿਹੜੀ ਲੇਬਰ ਆ ਮੰਡੀਆਂ ਦੇ ਵਿੱਚ, ਖਾਸ ਮਤਲਬ ਬਿਹਾਰ ਤੋਂ ਨੇ ਜਾਂ ਮਤਲਬ ਦੂਜੇ ਸਟੇਟਸ ਤੋਂ ਆ ਰਹੀ ਹੈ, ਤੇ ਉਹਦਾ ਕਹਿੰਦੇ ਕਿ ਅਸਰ ਮਤਲਬ ਸਾਡੇ 'ਤੇ ਹੋ ਰਿਹਾ।
ਬਿਲਕੁਲ ਬਿਲਕੁਲ। ਪਰ ਇੱਥੇ ਵੀਰ ਜੀ ਮੈਂ ਇਹ ਕਹਿਣਾ ਚਾਹੂੰਗਾ ਕਿ ਇਸ ਚੀਜ਼ ਦੇ ਵਿੱਚ ਅਸੀਂ ਕਸੂਰਵਾਰ ਹਾਂ।
ਅਸੀਂ ਜ਼ਿਆਦਾ ਕਸੂਰਵਾਰ ਹਾਂ। ਤੁਸੀਂ ਇਹ ਮੰਨ ਕੇ ਚੱਲੋ ਕਿ ਤੁਸੀਂ ਸਾਰਾ ਅੰਮ੍ਰਿਤਸਰ ਫਿਰ ਲਓ, ਸਾਰੇ ਅੰਮ੍ਰਿਤਸਰ ਦੇ ਵਿੱਚ ਜਿੰਨੀਆਂ ਤੁਹਾਨੂੰ ਰੇਹੜੀਆਂ ਮਿਲਣਗੀਆਂ ਉਹ 'ਚ ਨੱਬੇ ਪਰਸੈਂਟ ਭਈਆਂ ਦੀਆਂ ਰੇਹੜੀਆਂ।
ਹਾਂਜੀ। ਬਿਲਕੁਲ।
ਠੀਕ ਹੈ। ਹੁਣ ਨੱਬੇ ਪਰਸੈਂਟ ਤੁਸੀਂ ਕਿਸੇ ਰੇਹੜੀ 'ਤੇ ਜਾਂ ਕਿਸੇ ਰੈਸਟੋਰੈਂਟ ਕਿਤੇ ਵੀ ਜਾ ਕੇ ਤੁਸੀਂ ਪੰਜਾਬੀ ਬੋਲੋ, ਅੱਜ ਤੱਕ ਤੁਸੀਂ ਜਾਂ ਜਿੰਨੇ ਵੀ ਸੁਣ ਰਹੇ ਹੋਣਗੇ, ਕਦੀ ਕਿਸੇ ਭਈਏ ਨੇ ਕਿਹਾ ਕਿ ਨਹੀਂ ਜੀ ਮੈਨੂੰ ਤਾਂ ਸਮਝ ਨਹੀਂ ਲੱਗੀ, ਹਿੰਦੀ 'ਚ ਬੋਲੋ।
ਹਾਂਜੀ। ਬਿਲਕੁਲ।
ਅਸੀਂ ਬੋਲਦੇ ਨਹੀਂ ਪੰਜਾਬੀ। ਭਈਆ ਦੇਖ ਕੇ ਅਸੀਂ ਆਟੋਮੈਟਿਕਲੀ ਸਾਡਾ ਜਿਹੜਾ ਉਹ ਚੈਨਲ ਜਿਹੜਾ ਉਹ ਹਿੰਦੀ ਵਾਲਾ ਚੱਕਿਆ ਜਾਂਦਾ ਅਤੇ ਅਸੀਂ ਖੁਦ ਹਿੰਦੀ ਬੋਲ ਰਹੇ ਉਹਨਾਂ ਨਾਲ, ਜਦ ਕਿ ਉਹ ਪੰਜਾਬੀ ਸਮਝਦੇ ਨੇ, ਉਹ ਪੰਜਾਬੀ ਸਾਰੀ ਸਮਝਦੇ।
ਨਹੀਂ, ਇੱਦਾਂ ਹੀ ਹੈ ਜੀ। ਹਾਂਜੀ।
ਤੁਸੀਂ ਪੰਜਾਬੀ ਬੋਲੋ, ਪੰਜਾਬੀ ਸਮਝਦੇ ਆ।
ਨਾ, ਠੀਕ ਠੀਕ ਠੀਕ।
ਉਹ ਗਲਤੀ ਕਿਤੇ ਨਾ ਕਿਤੇ ਸਾਡੀ ਆ ਕਿ ਅਸੀਂ ਕਿਉਂ ਅਸੀਂ ਕਿਉਂ ਬੋਲ ਰਹੇ ਉਹਨਾਂ ਨਾਲ? ਅਸੀਂ ਪੰਜਾਬੀ ਬੋਲਾਂਗੇ, ਉਹਨਾਂ ਦੀ ਲੋੜ ਉਹ ਆਪੇ ਸਮਝਣਗੇ।
ਉਹ ਬਿਲਕੁਲ ਜੀ।
ਇੱਥੇ ਮੈਂ ਤੁਹਾਨੂੰ ਇੱਕ ਹੋਰ ਵਾਕਿਆ ਸਾਂਝਾ ਕਰਦਾ ਕਿ ਇੱਕ ਵਾਰੀ ਅਸੀਂ ਅੰਮ੍ਰਿਤਸਰ ਹੀ ਖੜ੍ਹੇ ਸੀ ਯਾਰ ਮਿੱਤਰ ਕੁਛ ਵਿਹਲੇ ਟਾਈਮ 'ਤੇ, ਇੱਕ ਬੱਚਾ ਆਇਆ ਛੋਟਾ ਜਿਹਾ, ਕੋਈ ਬਾਰਾਂ ਕੁ ਸਾਲ ਦਾ ਹੋਊਗਾ ਉਮਰ ਉਹਦੀ, ਉਹ ਬੂਟ ਪਾਲਿਸ਼ ਕਰਨ ਵਾਲਾ।
ਹਾਂਜੀ। ਹਾਂਜੀ।
ਅਤੇ ਉਹਨੇ ਕਿਹਾ ਕਿ ਮੇਰੇ ਕੋਲ ਪਾਲਿਸ਼ ਕਰਾ ਲਓ ਜੀ। ਚਲੋ ਇੱਕ ਮਿੱਤਰਾਂ ਦਾ ਵੀ ਚਲੋ ਮੈਂ ਜੁੱਤੀ ਪਾਲਿਸ਼ ਕਰਾ ਲੈਂਦਾ।
ਹਾਂਜੀ।
ਠੀਕ ਹੈ ਜੀ। ਉਹ ਪ੍ਰਵਾਸੀ ਅਤੇ ਉਹਨੂੰ ਉਹ ਹਿੰਦੀ ਬੋਲ ਰਿਹਾ ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਕਿੱਥੋਂ ਤੂੰ? ਕਹਿੰਦਾ ਮੈਂ ਇੱਥੋਂ ਹੀ ਹਾਂ।
ਹਾਂਜੀ।
ਮੈਂ ਕਿਹਾ ਵੀ ਲੱਗਦਾ ਨਹੀਂ ਇੱਥੋਂ ਯਾਰ ਤੂੰ, ਮਤਲਬ ਹਿੰਦੀ ਬੋਲਦਾ ਜਿੱਦਾਂ ਯੂਪੀ ਬਿਹਾਰ ਤੋਂ ਹੁੰਦੇ ਆ ਹੈ ਨਾ ਪ੍ਰਵਾਸੀ, ਅਤੇ ਉਸ ਟਾਈਪ।
ਬਿਲਕੁਲ।
ਤੇ ਮੈਂ ਉਹਨੂੰ ਕਿਹਾ ਕਿ ਮੈਂ ਕਿਹਾ ਲੱਗਦਾ ਨਹੀਂ ਆ। ਕਹਿੰਦਾ ਯਹਾਂ ਸੇ ਹੀ ਹੂੰ। ਮੈਂ ਕਿੱਥੋਂ? ਫਿਰ ਉਹਨੇ ਦੱਸਿਆ ਵੀ ਮੇਰਾ ਜਨਮ ਇੱਥੇ ਹੀ ਹੋਇਆ ਵਾ, ਕਿ ਮੇਰੇ ਮਾਂ ਪਿਓ ਤਾਂ ਉੱਥੋਂ ਆਏ ਆ, ਬਿਹਾਰ ਤੋਂ ਆਏ ਆ, ਅਤੇ ਜਨਮ ਮੇਰਾ ਇੱਥੇ ਹੋਇਆ ਅਤੇ ਬਾਰਾਂ ਸਾਲ ਦਾ।
ਓਕੇ। ਹਾਂਜੀ।
ਹੁਣ ਤੁਸੀਂ ਵੇਖੋ ਵੀ ਉਹ ਬੱਚਾ ਇੱਕ ਬਾਰਾਂ ਸਾਲ ਦਾ ਹੋ ਗਿਆ, ਉਹ ਬਾਰਾਂ ਸਾਲ ਤੋਂ ਪੰਜਾਬੀਆਂ ਦੇ ਨਾਲ ਹੀ ਵਰਤਣ ਡਿਆ ਵਾ, ਯਾਨੀ ਕਿ ਉਹ ਕੰਮ ਕਰ ਰਿਹਾ, ਪਾਲਸ਼ ਕਰ ਰਿਹਾ, ਬੇਸਿਕਲੀ ਉਹ ਪੈਸੇ ਮੰਗਣ ਦਾ ਕੰਮ ਕਰ ਰਿਹਾ।
ਹਾਂਜੀ। ਬਿਲਕੁਲ ਜੀ, ਬਿਲਕੁਲ ਜੀ।
ਅਤੇ ਬਾਰਾਂ ਸਾਲ ਉਹ ਪੰਜਾਬੀਆਂ ਕੋਲ ਪੈਸੇ ਮੰਗ ਰਿਹਾ ਜਾਂ ਪਾਲਸ਼ ਕਰ ਰਿਹਾ।
ਹਾਂਜੀ।
ਅਤੇ ਜੇ ਬਾਰਾਂ ਸਾਲ ਦੇ ਵਿੱਚ ਉਹਨੂੰ ਪੰਜਾਬੀ ਸੁਣੀ ਹੁੰਦੀ ਤਾਂ ਉਹ ਪੰਜਾਬੀ ਬੋਲਦਾ।
ਕਿੱਡੇ ਵੱਡੀ ਗੱਲ ਹੈ।
ਉਹਨੇ ਸੁਣੀ ਨਹੀਂ ਪੰਜਾਬੀ, ਕਿਉਂਕਿ ਜਦੋਂ ਹਿੰਦੀ ਵਾਲਾ ਬੰਦਾ ਆ ਜਾਂਦਾ, ਅਸੀਂ ਖੁਦ ਉਹਨਾਂ ਹਿੰਦੀ ਬੋਲਣ ਲੱਗ ਪੈਂਦੇ ਹਾਂ।
ਕਿੱਡੀ ਵੱਡੀ ਗੱਲ ਹੈ ਜੀ।
ਠੀਕ ਹੈ। ਅਤੇ ਜੇ ਉਹ ਪੰ ਪੰਜਾਬੀਆਂ 'ਚ ਰਹਿ ਕੇ ਬਾਰਾਂ ਸਾਲ 'ਚ ਉਹ ਪੰਜਾਬੀ ਨਹੀਂ ਬੋਲ ਰਿਹਾ, ਉਹ 'ਚੋਂ ਕਸੂਰਵਾਰ ਨਹੀਂ, ਉਹ 'ਚ ਅਸੀਂ ਕਸੂਰਵਾਰ ਹਾਂ।
ਬਿਲਕੁਲ। ਨਹੀਂ, ਬਿਲਕੁਲ ਜੀ, ਬਿਲਕੁਲ। ਗੁਰਪ੍ਰੀਤ ਘੁੱਗੀ ਹੋਣਾ ਦੀ ਨਾ ਬੜੀ ਵਧੀਆ ਇੱਕ ਕਮੇਡੀ ਹੈ। ਉਹ ਕਹਿੰਦੇ ਕਿ ਮਤਲਬ ਇੱਕ ਭਈਆ ਹੁੰਦਾ ਜਾਂ ਪ੍ਰਵਾਸੀ ਬਿਹਾਰ ਤੋਂ ਲਾ ਲਓ ਜਾਂ ਜਿਹੜੇ ਹਿੰਦੀ ਬੋਲਦੇ ਨੇ ਇਲਾਕੇ, ਉਹ ਜੇ ਆਪਣੇ ਪੰਜਾਬ ਵਿੱਚ ਕਿਸੇ ਘਰ ਵਿੱਚ ਪਰਿਵਾਰ ਦੇ ਨਾਲ ਮਿਹਨਤ ਮਜ਼ਦੂਰੀ ਕਰ ਰਿਹਾ, ਤਾਂ ਇੱਕ ਬੰਦਾ ਪਰਿਵਾਰ ਦੇ ਸੱਤ ਜੀਆਂ ਨੂੰ ਹਿੰਦੀ ਬੋਲਣ ਲਾ ਦਿੰਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹ ਸੱਤ ਜੀਆਂ ਦੀ ਇਹ ਕੋਸ਼ਿਸ਼ ਨਹੀਂ ਹੁੰਦੀ ਕਿ ਇਹਨੂੰ ਅਸੀਂ ਥੋੜ੍ਹੀ ਬਹੁਤੀ ਪੰਜਾਬੀ ਸਿਖਾਈਏ, ਨਾ ਕਿ ਆਪਾਂ ਪੰਜਾਬੀ ਤੋਂ ਹਟ ਕੇ ਇੱਕਦਮ ਹਿੰਦੀ ਵਾਲੇ ਪਾਸੇ ਆ ਜਾਈਏ।
ਉਹਨੂੰ ਪੰਜਾਬੀ ਬੋਲਣੀ, ਬਿਲਕੁਲ। ਦੇਖੋ, ਕੋਈ ਭਾਸ਼ਾ ਵਾ, ਉਹਦਾ ਸਭ ਤੋਂ ਸੌਖਾ ਅਤੇ ਸਰਲ ਤਰੀਕਾ ਵਾ ਉਹਨੂੰ ਸੁਣ ਕੇ ਸਿੱਖਣਾ। ਆਪਾਂ ਹੁਣ ਜੇ ਵੇਖੀਏ ਕਿ ਇੱਕ ਬੱਚਾ ਜਦੋਂ ਪੈਦਾ ਹੁੰਦਾ ਵਾ, ਸਾਡੇ ਘਰਾਂ ਦੇ ਵਿੱਚ ਬੱਚਾ ਚਾਹੇ ਉਹ ਪੰਜਾਬੀ ਕੌਮ ਜਿੱਥੇ ਪੰਜਾਬ 'ਚ ਪੈਦਾ ਹੋਇਆ, ਉਹਦੇ ਮਾਂ ਬਾਪ ਪੰਜਾਬੀ ਬੋਲ ਰਿਹਾ, ਅਤੇ ਉਹ ਦੇਖੋ ਕਿ ਬੱਚਾ ਜਦੋਂ ਕੁ ਨੂੰ ਉਹਦੀ ਉਮਰ ਹੁੰਦੀ ਬੋਲਣ ਦੀ, ਚਾਹੇ ਉਹ ਸਾਲ ਲਾ ਲਓ, ਡੇਢ ਲਾ ਲਓ, ਦੋ ਲਾ ਲਓ, ਜਦੋਂ ਉਹਨੂੰ ਬੋਲਣਾ ਉਹ ਪੰਜਾਬੀ ਹੀ ਬੋਲਦਾ।
ਬਿਲਕੁਲ ਜੀ, ਬਿਲਕੁਲ।
ਠੀਕ ਆ। ਹੁਣ ਬੱਚਾ ਨਾ ਸਕੂਲ ਗਿਆ, ਨਾ ਉਹਨੇ ਪੜ੍ਹਿਆ, ਨਾ ਉਹਨੇ ਲਿਖਿਆ, ਪਰ ਬੋਲ ਰਿਹਾ ਵਾ ਕਿੱਦਾਂ?
ਹਾਂਜੀ। ਨਹੀਂ ਪੜ੍ਹਿਆ। ਬਿਲਕੁਲ।
ਸੁਣਿਆ।
ਹੂੰ ਹੂੰ।
ਜੋ ਉਹਨੇ ਸੁਣਿਆ, ਯਾਨੀ ਕਿ ਸਭ ਤੋਂ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਪਾਵਰਫੁਲ ਜਿਹੜਾ ਸਾਡਾ ਸੈਂਸ ਹੈਗਾ ਵਾ, ਉਹ ਸੁਣਨ ਵਾਲਾ ਵਾ, ਜਿੱਥੋਂ ਸਭ ਤੋਂ ਛੇਤੀ ਅਤੇ ਸੌਖੇ ਤਰੀਕੇ ਨਾਲ ਅਸੀਂ ਭਾਸ਼ਾ ਕੋ ਸਿੱਖਦੇ ਹਾਂ।
ਬਿਲਕੁਲ ਜੀ।
ਠੀਕ ਆ। ਹੁਣ ਤੁਸੀਂ ਦੇਖ ਲਓ ਕਿ ਜਿਹੜੇ ਬਾਹਰ ਜਾਂਦੇ ਆ, ਖਾਸ ਕਰਕੇ ਅਗਰ ਅਸੀਂ ਯੂਰਪ ਕੰਟਰੀਆਂ ਦੀ ਗੱਲ ਕਰ ਲਈਏ, ਉੱਥੇ ਜਿਹੜਾ ਕੋਈ ਜਰਮਨ 'ਚ ਆ, ਫਰਾਂਸ 'ਚ ਆ, ਇਟਲੀ 'ਚ ਆ, ਉਹ ਬੰਦੇ ਨੇ ਜਿਹਨੇ ਦਸ ਸਾਲ ਲਾਏ ਉੱਥੋਂ ਦੀ ਭਾਸ਼ਾ ਬੋਲਦਾ।
ਹਾਂਜੀ। ਬਿਲਕੁਲ।
ਉਹ ਬੰਦਾ ਪੜ੍ਹਿਆ ਵੀ ਨਹੀਂ ਹੋਊਗਾ, ਨਾ ਉਹਨੂੰ ਪੜ੍ਹਨੀ ਆਉਂਦੀ, ਨਾ ਲਿਖਣੀ ਆਉਂਦੀ, ਨਾ ਉਹਨੇ ਪੜ੍ਹੀ ਨਾ ਲਿਖੀ, ਪਰ ਉਹ ਭਾਸ਼ਾ ਬੋਲਦਾ ਉੱਥੋਂ ਦੀ।
ਬਿਲਕੁਲ ਜੀ।
ਅਤੇ ਸਾਡੇ ਪ੍ਰਵਾਸੀ ਆਉਂਦੇ, ਉਹ ਇਹ ਬੋਲਦੇ ਨਹੀਂ।
ਕਾਰਨ ਕਾਰਨ ਇਹ ਤਾਂ ਕਸੂਰਵਾਰ ਅਸੀਂ, ਕਿਉਂਕਿ ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਭਾਸ਼ਾ ਬੋਲਣ ਲੱਗ ਪੈਂਦੇ ਹਾਂ।
ਨਹੀਂ, ਬਿਲਕੁਲ ਜੀ,
ਅਸੀਂ ਆਪਣੀ ਨੂੰ ਛੱਡ ਕੇ ਅਸੀਂ ਉਹਨਾਂ ਦੀ ਭਾਸ਼ਾ ਬੋਲਦੇ ਹਾਂ, ਜਿਹਦੇ ਕਰਕੇ ਉਹਨਾਂ ਨੂੰ ਭਾਸ਼ਾ ਹੀ ਨਹੀਂ ਆਉਂਦੀ ਉਹ।
ਤੁਸੀਂ ਬਹੁਤ ਸਿੱਧੀ ਤੇ ਸਪਸ਼ਟ ਗੱਲ ਦੱਸੀ ਹੈ। ਸੋ ਬਹੁਤ ਜ਼ਰੂਰੀ ਹੈ ਜੀ ਆਪਣੀ ਭਾਸ਼ਾ ਦੇ ਨਾਲ, ਆਪਣੀਆਂ ਜੜ੍ਹਾਂ ਦੇ ਨਾਲ ਜੁੜ ਕੇ ਰਹੀਏ। ਸੋ ਇਹਦੀ ਇੱਕ ਉਦਾਹਰਨ ਸਾਡੇ ਕੋਲ ਬੈਠੇ ਨੇ ਸਾਡੇ ਵੀਰ ਸੰਦੀਪ ਸਿੰਘ ਬੁੱਟਰ ਹੋਣੀ, ਕਿ ਪਿਛਲੇ ਦਸ ਸਾਲ ਤੋਂ ਇਹ ਆਈਲੈਟਸ ਸੈਂਟਰ ਅਜਨਾਲੇ ਵਿੱਚ ਚਲਾ ਰਹੇ ਨੇ। ਖੁਦ ਦੋ ਸਾਲ ਆਸਟ੍ਰੇਲੀਆ ਵਿੱਚ ਰਹਿ ਕੇ ਆਏ ਨੇ। ਆਪਣੇ ਇੱਥੋਂ ਦੇ ਡਾਇਰੈਕਟਰ ਨੇ ਆਈਲੈਟਸ ਅਕੈਡਮੀ ਦੇ, ਵੱਖ-ਵੱਖ ਸਟੇਟਸ 'ਤੇ, ਵੱਖ-ਵੱਖ ਸਿਟੀਜ਼ 'ਤੇ ਇਹਨਾਂ ਨੂੰ ਘੁੰਮਣ ਦਾ, ਜਾਣ ਦਾ ਸਬੱਬ ਬਣਦਾ, ਪਰ ਫਿਰ ਵੀ ਆਪਣੀ ਪੰਜਾਬੀ ਮਾਂ ਬੋਲੀ ਨਾਲ ਪੂਰਨ ਜੁੜੇ ਹੋਏ ਨੇ। ਤੁਸੀਂ ਲਿਖਦੇ ਬਹੁਤ ਵਧੀਆ ਹੋ ਜੀ ਪੰਜਾਬੀ ਦੇ ਵਿੱਚ, ਮੈਨੂੰ ਪਤਾ ਹੈ। ਸਾਡੇ ਨਾਲ ਕੁਝ ਲਿਖਿਆ ਹੋਇਆ ਆਪਣਾ ਖੁੱਲ੍ਹੀ ਕਵਿਤਾ ਦੇ ਵਿੱਚੋਂ ਸਾਂਝਾ ਕਰਨਾ ਚਾਹੋਗੇ?
ਦੋ ਖੁੱਲ੍ਹੀ ਕਵਿਤਾ ਮੈਂ ਚਲੋ ਦੋ ਚਾਰ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਵਾਂ ਜੋ।
ਨਹੀਂ, ਬਹੁਤ ਵਧੀਆ ਜੀ, ਕਿਉਂਕਿ ਜਿਹੜੀ ਅੰਗਰੇਜ਼ੀ ਦੇ ਨਾਲ ਜਾਂ ਭਾਸ਼ਾ ਦੇ ਨਾਲ ਤੁਸੀਂ ਆਪਣਾ ਕਿੱਤਾ ਚਲਾ ਰਹੇ ਹੋ, ਉਹਦੇ ਨਾਲ ਨਾਲ ਆਪਣੀ ਮਾਤ ਭਾਸ਼ਾ ਨੂੰ ਯਾਦ ਰੱਖਣਾ, ਉਹਦੇ ਵਿੱਚ ਕੁਝ ਲਿਖਦੇ ਰਹਿਣਾ, ਆਪਣੇ ਸ਼ੌਂਕ ਨੂੰ ਜਿੰਦਾ ਰੱਖਣਾ, ਇਹ ਸਾਨੂੰ ਸੁਣ ਕੇ ਜਾਂ ਵੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ।
ਹਾਂਜੀ ਹਾਂਜੀ। ਨੀ ਮੈਂ ਰਾਵੀ ਕੰਢੇ ਵਸੇ ਹੋਏ ਪਿੰਡ ਵਰਗਾ, ਖੂਹ ਦੀ ਪੁਰਾਣੀ ਟੁੱਟੀ ਟਿੰਡ ਵਰਗਾ, ਤੂੰ ਪਨਾਮਾ ਨਦੀ ਦੇ ਪਾਣੀ ਵਰਗੀ, ਮਿਸਰ ਦੀ ਮਸ਼ਹੂਰ ਕਿਸੇ ਰਾਣੀ ਵਰਗੀ, ਮਿਸਰ ਦੀ ਮਸ਼ਹੂਰ ਕਿਸੇ ਰਾਣੀ ਵਰਗੀ।
ਵਾਹ ਜੀ ਵਾਹ, ਬਹੁਤ ਵਧੀਆ ਪੁੱਤਰ ਸਾਹਿਬ। ਕੁਝ ਹੋਰ ਲਿਖਿਆ ਤੇ ਪਲੀਜ਼ ਸਾਡੇ ਨਾਲ ਉਹ ਵੀ ਜ਼ਰੂਰ ਸਾਂਝਾ ਕਰੋ।
ਜ਼ਰੂਰ ਜ਼ਰੂਰ ਜੀ। ਦਾਗਿਸਤਾਨ ਦੀ ਕਿਸੇ ਹਸੀਨ ਵਾਦੀ 'ਚ ਜਿਵੇਂ ਕੋਈ ਫੁੱਲ ਖਿਲ ਗਿਆ ਹੋਵੇ, ਤੇਰਾ ਦੇਖਣਾ ਕੁਛ ਐਵੇਂ ਸੀ ਜਿਵੇਂ ਮਾਰੂਥਲ ਵਿੱਚ ਪਾਣੀ ਮਿਲ ਗਿਆ ਹੋਵੇ।
ਬਹੁਤ ਵਧੀਆ ਜੀ, ਆਪਣੇ ਜਜ਼ਬਾਤਾਂ ਨੂੰ ਕਲਮਬੱਧ ਕਰਨਾ, ਸ਼ਬਦਾਂ ਦੇ ਵਿੱਚ ਪਰੋਣਾ ਮਾਲਾ ਦੇ ਮਣਕਿਆਂ ਵਾਂਗ, ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਆਪਣੀ ਗੱਲਬਾਤ ਚੱਲ ਰਹੀ ਸੀਗੀ ਕਿ ਲੋਕ ਇੱਧਰੋਂ ਦੂਜੇ ਦੇਸ਼ਾਂ ਨੂੰ ਜਾ ਰਹੇ ਨੇ, ਸਾਡਾ ਨੌਜਵਾਨ ਵਰਗ, ਤੇ ਉੱਧਰੋਂ ਪ੍ਰਵਾਸੀ ਜਾਂ ਦੂਜੇ ਰਾਜਾਂ ਤੋਂ ਲੋਕ ਸਾਡੇ ਪੰਜਾਬ ਵਿੱਚ ਆ ਰਹੇ ਨੇ।
ਹਾਂਜੀ। ਹੂੰ।
ਤੁਸੀਂ ਕਿਵੇਂ ਮੰਨਦੇ ਹੋ ਕਿ ਜਿਹੜਾ ਪ੍ਰਵਾਸੀ ਮਜ਼ਦੂਰ ਦੇ ਵਰਗ ਜਾਂ ਵੈਸੇ ਲੋਕ ਪੰਜਾਬ ਵਿੱਚ ਆ ਰਹੇ ਨੇ, ਉਹਦੇ ਨਾਲ ਹਿੰਦੀ ਭਾਸ਼ਾ ਵੀ ਸਾਡੇ ਪੰਜਾਬ ਵਿੱਚ ਆ ਰਹੀ ਹੈ? ਜੇ ਆ ਰਹੀ ਹੈ ਤੇ ਉਹਦਾ ਕਿਵੇਂ ਪ੍ਰਭਾਵ ਪੈ ਰਿਹਾ ਜੀ?
ਦੇਖੋ ਜੀ, ਪ੍ਰਭਾਵ ਬਹੁਤ ਜ਼ਿਆਦਾ ਪੈ ਰਿਹਾ ਵਾ ਕਿ ਹਿੰਦੀ, ਜਿੱਦਾਂ ਤੁਸੀਂ ਗੱਲ ਕੀਤੀ ਕਿ ਮਜ਼ਦੂਰ ਆ ਰਿਹਾ। ਦੇਖੋ, ਅਜੇ ਤੱਕ ਤਾਂ ਲੋਕਾਂ ਨੂੰ ਇਹ ਹੋਈ ਕਿ ਮਜ਼ਦੂਰ ਹੀ ਆ ਰਿਹਾ, ਰੇਹੜੀਆਂ ਵਾਲੇ ਆ ਰਹੇ ਆ, ਉਹ ਰੇਹੜੀ ਲਾ ਰਹੇ ਜੀ, ਸਾਡਾ ਕਾਰੋਬਾਰ ਲੈ ਰਹੇ ਆ।
ਬਿਲਕੁਲ।
ਪਰ ਜਿਹੜੀ ਚੀਜ਼ ਮੈਂ ਇੱਕ ਅੱਖੀਂ ਵੇਖ ਕੇ ਆਇਆ, ਉਹ ਚੀਜ਼ ਬਹੁਤ ਸਾਰੇ ਬਹੁਤ ਸਾਰੇ ਕਿ ਮੈਨੂੰ ਖੁਦ ਨੂੰ ਨਹੀਂ ਸੀ ਪਤਾ ਥੋੜ੍ਹੇ ਦਿਨ ਪਹਿਲਾਂ, ਜਦੋਂ ਤੱਕ ਉਹ ਮੈਂ ਤਜਰਬਾ ਨਹੀਂ ਹੋਇਆ ਮੈਨੂੰ। ਉਹ ਜਦੋਂ ਮੈਂ ਅੱਖੀਂ ਵੇਖੀ ਤਾਂ ਉਹ ਇੱਕ ਕਹਿ ਸਕਦਾ ਕਿ ਅਸੀਂ ਹੈਰਾਨ ਰਹਿ ਗਏ ਇਹ ਚੀਜ਼ ਵੇਖ ਕੇ।
ਹਾਂਜੀ
ਅਤੇ ਲੋਕਾਂ ਨੂੰ ਜਦੋਂ ਲੋਕਾਂ ਨੂੰ ਵੀ ਪਤਾ ਲੱਗੇਗਾ ਤਾਂ ਉਹ ਵੀ ਇਹ ਸੋਚਣਗੇ ਵੀ ਅੱਛਾ, ਇੱਦਾਂ ਵੀ ਹੋ ਸਕਦਾ ਵਾ। ਅਸੀਂ ਥੋੜ੍ਹੇ ਦਿਨ ਪਹਿਲਾਂ ਦੀ ਗੱਲ, ਮੇਰਾ ਮਿੱਤਰ ਕੈਨੇਡਾ ਤੋਂ ਆਇਆ ਅਤੇ ਅਸੀਂ ਇਕੱਠੇ ਪੜ੍ਹਦੇ ਰਹੇ, ਹੋਸਟਲ ਰਹਿੰਦੇ ਸੀ ਅਤੇ ਖਾਲਸਾ ਕਾਲਜ, 'ਤੇ ਕਹਿੰਦਾ ਕਿ ਮੈਂ ਹੋਸਟਲ ਯਾਰ ਕਮਰਾ ਦੇਖਣਾ ਆਪਣਾ, ਮੈਂ ਰੂਮ ਦੇਖਣਾ ਵਾ, ਕਾਫੀ ਸਾਲਾਂ ਬਾਅਦ ਆਇਆ ਸੀ।
ਹਾਂਜੀ। ਠੀਕ।
ਅਤੇ ਅਸੀਂ ਖਾਲਸਾ ਕਾਲਜ ਚਲੇ ਗਏ, ਅਸੀਂ ਹੋਸਟਲ ਚਲੇ ਗਏ। ਅਤੇ ਹੋਸਟਲ ਜਦੋਂ ਅਸੀਂ ਗਏ ਤਾਂ ਉੱਥੇ ਕੁਛ ਪਹਿਲੀ ਚੀਜ਼ ਜਿਹੜੀ ਅਸੀਂ ਦੇਖੀ ਉਹ ਕਿ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਸਾਡੇ ਟਾਈਮ 'ਤੇ ਜਿਹੜਾ ਜਿੱਦਾਂ ਮੈਸ ਮੈਸ ਹੁੰਦੀ ਸੀ ਜਾਂ ਹੋਸਟਲ ਦੇ ਵਿੱਚ ਕੰਟੀਨ ਸੀ, ਉਹਦਾ ਜਿਹੜਾ ਠੇਕਾ ਸੀ ਉਹ ਪੰਜਾਬੀਆਂ ਕੋਲ ਹੁੰਦਾ ਸੀ।
ਹਾਂਜੀ।
ਉਹਨਾਂ ਦੇ ਥੱਲੇ ਜਿਹੜੇ ਕੰਮ ਕਰਦੇ ਸੀ ਉਹ ਵੀ ਸਾਰੇ ਪੰਜਾਬੀ ਸੀ।
ਬਿਲਕੁਲ।
ਬਟ ਹੁਣ ਕੀ ਆ ਕਿ ਜਿੰਨੇ ਬੰਦੇ ਆ, ਸਾਰਾ ਠੇਕਾ ਭਈਆਂ ਕੋਲ, ਥੱਲੇ ਕੰਮ ਕਰਨ ਵਾਲੇ ਭਈਏ। ਚਲੋ ਇੱਕ ਅਲੱਗ ਮੁੱਦਾ ਵਾ, ਠੀਕ ਹੈ ਜੀ, ਕੰਮ ਕਰਨ ਆਏ ਆ, ਉਹ ਬਾਹਰ ਵੀ ਕਰ ਰਹੇ, ਰੇਹੜੀਆਂ 'ਤੇ ਕਰ ਰਹੇ ਆ ਜਾਂ ਉੱਥੇ ਕਰ ਰਹੇ ਆ, ਉਹ ਕੋਈ ਗੱਲ ਨਹੀਂ।
ਹਾਂਜੀ।
ਪਰ ਹੈਰਾਨੀ ਵਾਲੀ ਗੱਲ ਇਹ ਕਿ ਉੱਥੇ ਨਾ ਕੁਝ ਤੁਰੇ ਫਿਰਨ ਬੱਚੇ, ਉਹ ਜਿਹੜੇ ਵੇਖਣ ਨੂੰ ਪੰਜਾਬੀ ਨਾ ਲੱਗਣ, ਹਿੰਦੀ ਬੋਲਣ ਤੇ ਪਤਾ ਲੱਗੇ ਕਿ ਬਿਹਾਰ ਜਾਂ ਯੂਪੀ ਵਾਲੀ ਸਾਈਡ ਦੇ ਆ।
ਹੋਸਟਲ ਦੇ ਵਿੱਚ ਜੀ।
ਹੋਸਟਲ ਦੇ ਵਿੱਚ, ਅਤੇ ਬੈਗ ਉਹਨਾਂ ਪਾਏ ਪਿੱਛੇ। ਅਤੇ ਮੈਂ ਇੱਕ ਉੱਥੇ ਸਰਦਾਰ ਮੁੰਡਾ ਸੀ, ਮੈਂ ਉਹਨੂੰ ਆਵਾਜ਼ ਮਾਰੀ ਅਤੇ ਆਪਾਂ ਕੀ ਪੁੱਛਿਆ ਵੀ ਇਹ ਬੰਦੇ ਕੌਣ ਆ?
ਹਾਂਜੀ,
ਕਹਿੰਦਾ ਜੀ ਸਟੂਡੈਂਟ ਆ। ਮੈਂ ਵੀ ਕਾਹਦੇ ਸਟੂਡੈਂਟ ਆ, ਡਿਪਾਰਟਮੈਂਟ ਦਾ? ਇਹਨਾਂ ਕਹਿੰਦਾ ਕੋਈ ਐਗਰੀਕਲਚਰ ਦਾ ਵਾ, ਕੋਈ ਸਾਇੰਸ ਡਿਪਾਰਟਮੈਂਟ ਦਾ ਵਾ, ਮਿਕਸ ਹੀ ਆ ਸਾਰੇ।
ਠੀਕ ਹੈ ਜੀ।
ਅਤੇ ਉਹ ਸਹੀ ਸੁਣ ਕੇ ਹੈਰਾਨ ਰਹਿ ਗਏ ਕਿ ਉਹਨਾਂ ਵਾਸਤੇ, ਪ੍ਰਵਾਸੀਆਂ ਵਾਸਤੇ ਉੱਥੇ ਹੋਸਟਲ ਹੀ ਨਵਾਂ ਬਣਿਆ ਹੋਇਆ ਵਾ। ਦੋ ਹਜ਼ਾਰ ਅਠਾਰਾਂ ਕਿ ਉੱਨੀ ਦੇ ਵਿੱਚ ਹੋਸਟਲ ਹੀ ਨਵਾਂ ਬਣਾਇਆ ਹੋਇਆ ਵਾ, ਜਿੱਥੇ ਸਿਰਫ ਉਹ ਲੋਕ ਰਹਿ ਰਹੇ ਆ ਜਿਹੜੇ ਪ੍ਰਵਾਸੀ ਨੇ, ਜਿਹੜੇ ਯੂਪੀ ਜਾਂ ਬਿਹਾਰ ਜਾਂ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਤੋਂ ਆਏ ਆ।
ਠੀਕ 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 ਹੈ ਜੀ।
ਠੀਕ ਆ। ਦੂਜੀ ਚੀਜ਼, ਉਹਨਾਂ ਨੂੰ ਫਿਰ ਪੜ੍ਹਨ ਦੇ ਵਿੱਚ ਵੀ ਸਹਾਇਤਾ ਮਿਲ ਰਹੀ ਆ, ਉਹਨਾਂ ਨੂੰ ਸਕਾਲਰਸ਼ਿਪਾਂ ਦਿੱਤੀਆਂ ਜਾ ਰਹੀਆਂ ਵਾ। ਹੁਣ ਤੁਸੀਂ ਦੇਖੋ ਕਿ ਆਪਾਂ ਨੂੰ ਮਜ਼ਦੂਰ ਭਈਆ ਤਾਂ ਦਿਖ ਰਿਹਾ ਵੀ ਠੀਕ ਹੈ ਜੀ, ਇਹ ਯੂਪੀ ਤੋਂ ਆਇਆ ਜਾਂ ਬਿਹਾਰ ਤੋਂ ਆਇਆ ਵਾ, ਪਰ ਇਹ ਚੀਜ਼ ਵੇਖੋ ਵੀ ਜਦੋਂ ਇਹ ਜਿਹੜੇ ਇੱਥੇ ਪੜ੍ਹ ਰਹੇ ਆ, ਯੂਪੀ ਤੋਂ ਆ ਕੇ ਜਾਂ ਬਿਹਾਰ ਤੋਂ ਆ ਕੇ, ਜਦੋਂ ਇਹਨਾਂ ਪੜ੍ਹ ਕੇ ਗ੍ਰੈਜੂਏਟ ਕਰਕੇ ਇਹ ਜੇ ਪੰਜ ਸੱਤ ਸਾਲ ਇਹਨਾਂ ਇੱਥੇ ਕਾਲਜ 'ਚ ਲਾਏ ਆ, ਤਾਂ ਇਹਨਾਂ ਨੌਕਰੀ ਵੀ ਇੱਥੇ ਕਰਨੀ ਆ।
ਹਾਂਜੀ, ਬਿਲਕੁਲ ਬਿਲਕੁਲ ਜੀ,
ਅਤੇ ਜਦੋਂ ਸਾਡੇ ਸਿਰ 'ਤੇ ਬਹਿ ਹੀ ਗਏ ਆ ਵੈਸੇ ਤਾਂ, ਪਰ ਆਉਣ ਵਾਲੇ ਸਮੇਂ 'ਚ ਤੁਸੀਂ ਹੋਰ ਵੇਖਿਓ ਕਿ ਕਾਫੀ ਸਾਰੇ ਇਹੋ ਜਿਹੇ ਅਫਸਰ ਹੋਣੇ ਆ ਜਿਹੜੇ ਸਾਡੇ ਸਿਰ 'ਤੇ ਜਿਹੜੇ ਭਈਏ ਹੋਣਗੇ, ਬਾਹਰਲੀਆਂ ਸਟੇਟਾਂ ਦੇ ਹੋਣਗੇ।
ਬਿਲਕੁਲ ਜੀ।
ਅਤੇ ਉਦੋਂ ਤੁਸੀਂ ਵੇਖਿਓ ਕਿ ਜਿਹੜੇ ਪੰਜਾਬੀਆਂ ਦੀ ਹਾਲਤ ਕੀ ਹੋਏਗੀ। ਫਿਰ ਤੁਸੀਂ ਸੋਚ ਹੀ ਸਕਦੇ ਹੋ ਕਿ ਅਜੇ ਫਿਰ ਵੀ ਆਪਾਂ ਕੋਲ ਕੁਛ ਹੈਗਾ ਵਾ ਹੱਥ 'ਚ ਅਤੇ ਸਾਡੀ ਅਜੇ ਵੀ ਨਹੀਂ ਚੱਲਦੀ, ਅਤੇ ਜਦੋਂ ਸਭ ਕੁਝ ਉਹਨਾਂ ਦੇ ਹੱਥ 'ਚ ਆ ਗਿਆ ਤਾਂ ਉਦੋਂ ਤੁਸੀਂ ਵੇਖੋ ਕਿ ਆਪਾਂ ਕਿੱਥੇ ਖਲੋਵਾਂਗੇ, ਕਿੱਥੇ ਸਟੈਂਡ ਕਰਾਂਗੇ, ਇਹ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ।
ਦੂਜਾ ਸੰਦੀਪ ਵੀਰ ਜੀ, ਇੱਕ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਨਾ ਬੜੀ ਹੋੜ ਲੱਗੀ ਹੋਈ ਆਪਣੇ ਮਾਪਿਆਂ ਦੀ ਕਿ ਸਾਡੇ ਬੱਚੇ ਵੱਧ ਤੋਂ ਵੱਧ ਅੰਗਰੇਜ਼ੀ ਬੋਲਣ ਜਾਂ ਵੱਧ ਤੋਂ ਵੱਧ ਘਰਾਂ ਦੇ ਵਿੱਚ ਅੰਗਰੇਜ਼ੀ ਆ ਕੇ ਪੜ੍ਹਨ।
ਬਿਲਕੁਲ।
ਤੇ ਉਸ ਤੋਂ ਬਾਵਜੂਦ ਕਈ ਮਾਪੇ ਮੈਂ ਵੇਖੇ ਨੇ, ਉਹ ਹਿੰਦੀ ਵਿੱਚ ਗੱਲ ਕਰਦੇ ਜੀ।
ਦੇਖੋ ਜੀ, ਅੱਗੇ ਜਿੱਦਾਂ ਇਹ ਗੱਲਬਾਤ ਅੱਗੇ ਵੀ ਹੋਈ ਆ ਕਿ ਅੱਜ ਕੱਲ੍ਹ ਦਾ ਇਹ ਇੱਕ ਫੈਸ਼ਨ ਕਹਿ ਲਓ, ਟਰੈਂਡ ਕਹਿ ਲਓ, ਕੁਛ ਕਹਿ ਲਓ, ਕਿ ਤੁਸੀਂ ਖਾਸ ਕਰਕੇ ਇਹ ਮੈਂ ਕਹੂੰਗਾ ਕਿ ਮੁੰਡਿਆਂ 'ਚ ਘੱਟ, ਕੁੜੀਆਂ 'ਚ ਜ਼ਿਆਦਾ ਵਾ।
ਹਾਂਜੀ,
ਤੁਸੀਂ ਕਿਸੇ ਕੁੜੀ ਨੂੰ ਕਹ ਲਓ, ਉਹਨੇ ਹਿੰਦੀ 'ਚ ਤੁਹਾਨੂੰ ਜਵਾਬ ਦੇਣਾ ਅੱਗੋਂ।
ਬਿਲਕੁਲ।
ਤੁਸੀਂ ਕਿਸੇ ਕਾਲਜ ਗਏ ਹੋ, ਕਿਤੇ ਯੂਨੀਵਰਸਿਟੀ ਗਏ ਹੋ, ਕਿਤੇ ਵੈਸੇ ਬਾਜ਼ਾਰ ਜਾਂਦੇ ਕਿਸੇ ਨੂੰ ਕਵਾ ਲਿਆ, ਰਾਹ ਰਸਤਾ ਪੁੱਛ ਲਿਆ, ਉਹਨੇ ਤੁਹਾਨੂੰ ਹਿੰਦੀ ਬੋਲੂਗੀ, ਉਹ ਪੰਜਾਬੀ ਨਹੀਂ ਉਹਨੇ ਬੋਲਣੀ।
ਹਾਂਜੀ ਹਾਂਜੀ, ਨਾ ਠੀਕ ਹੈ ਜੀ। ਇਹ ਕਿਤੇ ਨਾ ਕਿਤੇ ਦੁਖਾਂਤ ਆ।
ਠੀਕ ਹੈ। ਉਹ ਕਿਤੇ ਨਾ ਕਿਤੇ ਜਾਂ ਤਾਂ ਲੋਕ ਇਹ ਸਮਝਦੇ ਕਿ ਪੰਜਾਬੀ ਬੋਲਾਂਗੇ ਤਾਂ ਹੋ ਸਕਦਾ ਵਾ ਕਿ ਸਾਡੀ ਕੋਈ ਪਹਿਚਾਣ ਘਟੇਗੀ ਜਾਂ ਸਾਡੀ ਕੋਈ ਇੱਜ਼ਤ ਘਟੇਗੀ ਜਾਂ ਇਹਦੇ ਨਾਲ, ਠੀਕ ਹੈ, ਕੋਈ ਮਾਣ ਨਹੀਂ ਗਾ।
ਬਿਲਕੁਲ
ਪਰ ਐਕਚੁਅਲ ਦੇ ਵਿੱਚ ਕੀ ਆ ਕਿ ਅਸਲ ਦੇ ਵਿੱਚ ਕਹਾਣੀ ਇਹ ਆ ਕਿ ਆਪਾਂ ਜੋ ਇੱਕ ਦੌਰ ਆ ਜਿਹੜਾ ਚੱਲੀ ਜਾ ਰਿਹਾ ਕਿ ਆਪਾਂ ਇੱਕ ਚੰਗਾ ਵਿਖਾਉਣ ਲਈ ਦੂਜੇ ਨੂੰ, ਉਹਦੇ ਵਿੱਚ ਪਿੱਛੇ ਹੀ ਆਪਾਂ ਤੁਰੇ ਜਾਂਦੇ ਹਾਂ, ਇੱਕ ਭੇਡ ਚਾਲ ਕਹਿ ਲਓ ਤੁਸੀਂ।
ਬਿਲਕੁਲ ਜੀ। ਤੁਸੀਂ ਵੀ ਆਸਟ੍ਰੇਲੀਆ ਰਹਿ ਕੇ ਆਏ ਹੋ ਸੰਦੀਪ ਵੀਰ ਦੋ ਸਾਲ, ਤੇ ਮੈਨੂੰ ਵੀ ਉੱਥੇ ਪਿਛਲੇ ਦਸ ਬਾਰਾਂ ਸਾਲ ਤੋਂ ਰਹਿ ਰਿਹਾ।
ਹਾਂਜੀ।
ਜੇ ਉੱਥੇ ਮੈਂ ਦੇਖਿਆ ਕਿ ਇਟਾਲੀਅਨ ਲੋਕ ਆਪਸ ਵਿੱਚ ਗੱਲ ਕਰਦੇ ਨੇ, ਦੋ ਇਟਾਲੀਅਨ ਤਾਂ ਆਪਣੀ ਭਾਸ਼ਾ ਬੋਲਦੇ ਨੇ।
ਬਿਲਕੁਲ ਜੀ।
ਜੇ ਚਾਈਨੀਜ਼ ਆਪਸ ਵਿੱਚ ਗੱਲ ਕਰਦੇ ਨੇ ਤਾਂ ਉਹ ਚਾਈਨੀਜ਼ ਲੈਂਗੁਏਜ ਦੇ ਵਿੱਚ ਗੱਲ ਕਰਦੇ ਨੇ।
ਬਿਲ
ਪਰ ਬਹੁਤ ਵਾਰੀ ਹੁੰਦਾ ਕਿ ਜਦੋਂ ਆਪਸ ਵਿੱਚ ਦੋ ਪੰਜਾਬੀ ਅਸੀਂ ਕਿਤੇ ਸਰਵਿਸ ਸਟੇਸ਼ਨ 'ਤੇ ਜਾਂਦੇ ਹਾਂ ਜਾਂ ਕਿਸੇ ਹੋਰ ਜਗ੍ਹਾ 'ਤੇ ਜਾਣ ਦਾ ਸਬੱਬ ਬਣਦਾ, ਤਾਂ ਉੱਥੇ ਜਿਹੜਾ ਸਾਡੇ ਪੰਜਾਬੀ ਵਿੱਚ ਆਪਾਂ ਉੱਥੇ ਗੱਲਬਾਤ ਕਰ ਸਕਦੇ ਹਾਂ, ਕੋਈ ਉੱਥੇ ਕੈਮਰਾ ਨਹੀਂ, ਕੋਈ ਉੱਥੇ ਕੋਈ ਚੈੱਕ ਨਹੀਂ ਕਰ ਰਿਹਾ ਕਿ ਤੁਸੀਂ ਪੰਜਾਬੀ ਬੋਲੀ ਤਾਂ ਤੁਹਾਨੂੰ ਜੁਰਮਾਨਾ ਹੋਊਗਾ ਜਾਂ ਇੱਦਾਂ।
ਹੂੰ ਹੂੰ। ਬਿਲਕੁਲ। ਹੂੰ
ਬਟ ਉੱਥੇ ਵੀ ਆਪਣੇ ਕਈ ਪੰਜਾਬੀ ਭੈਣ ਭਰਾ ਮਤਲਬ ਪੰਜਾਬੀ ਨੂੰ ਛੱਡ ਕੇ ਅੰਗਰੇਜ਼ੀ ਵਿੱਚ ਤੁਹਾਡੇ ਨਾਲ ਗੱਲ ਕਰਨਗੇ।
ਹੂੰ।
ਉਹ ਕਿਤੇ ਨਾ ਕਿਤੇ ਵੇਖ ਕੇ ਦੁੱਖ ਹੁੰਦਾ ਹੈ ਕਿ ਜੇ ਹੁਣੇ ਮੈਂ ਦੋ ਮਿੰਟ ਪਹਿਲਾਂ ਤਾਂ ਇ- ਇਟਾਲੀਅਨ ਲੋਕਾਂ ਨੂੰ ਜਾਂ ਚਾਈਨੀਜ਼ ਲੋਕਾਂ ਨੂੰ ਆਪਸ ਵਿੱਚ ਉਹਨਾਂ ਦੀ ਲੈਂਗੁਏਜ ਵਿੱਚ ਗੱਲ ਕਰਦਿਆਂ ਦੇਖ ਕੇ ਆਇਆ, ਪਰ ਆਪਾਂ ਇੱਥੇ ਪੰਜਾਬੀ ਤੋਂ ਕਿਉਂ ਪਿਛਾਂਹ ਕਰ ਰਹੇ ਹਾਂ?
ਬਿਲਕੁਲ।
ਕਿਉਂਕਿ ਜਦੋਂ ਆਪਾਂ ਉੱਥੇ ਪਹੁੰਚ ਗਏ, ਆਈਲੈਟਸ ਦਾ ਤੁਸੀਂ ਕਰਵਾਤਾ, ਨੌਂ ਬੈਂਡ ਅੱਠ ਬੈਂਡ ਆ ਗਏ ਜੀ, ਉਸ ਤੋਂ ਬਾਅਦ ਤੁਹਾਡੀ ਪੀ ਆਰ ਵੀ ਹੋ ਗਈ।
ਬਿਲਕੁਲ ਬਿਲਕੁਲ ਜੀ। ਹਾਂ, ਹਾਂਜੀ।
ਆਪਦੇ ਬੱਚਿਆਂ ਨੂੰ ਪੰਜਾਬੀ ਤੱਕ ਲੈ ਕੇ ਜਾਣਾ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਉਹ ਬਜ਼ੁਰਗ ਆਪਦੇ ਪੋਤੇ ਨਾਲ ਬੈਠੇ ਸੀਗੇ, ਉਹ ਤੀਜੀ ਪੀੜ੍ਹੀ ਤੱਕ ਪੰਜਾਬੀ ਖਤਮ ਹੋ ਗਈ।
ਹਾਂਜੀ। ਉਹ ਗੱਲ ਫਿਰ ਉਹੀ ਆ ਗਈ ਨਾ ਕਿ ਸ਼ੋਸ਼ਾ ਲਾ ਲਓ। ਹੁਣ ਜਿਹੜੇ ਉੱਥੇ ਜਾ ਕੇ ਵੀ ਠੀਕ ਹੈ, ਮੈਨੂੰ ਦਿਖ ਰਿਹਾ ਕਿ ਤੁਸੀਂ ਪੰਜਾਬੀ ਹੋ ਤਾਂ ਮੈਂ ਤੁਹਾਨੂੰ ਫਿਰ ਅੰਗਰੇਜ਼ੀ ਬੋਲਾਂ ਤੁਹਾਡੇ ਨਾਲ, ਤਾਂ ਉਹ ਮੇਰੇ ਵਾਸਤੇ ਮਾੜੀ ਗੱਲ ਆ।
ਬਿਲਕੁਲ। ਨਹੀਂ, ਬਿਲਕੁਲ ਬਿਲਕੁਲ ਜੀ,
ਠੀਕ ਹੈ, ਉਹ ਮੇਰੇ ਵਾਸਤੇ ਮਾੜੀ ਗੱਲ ਹੈ ਕਿ ਮੈਂ ਤੁਹਾਡੇ ਨਾਲ ਫਿਰ ਵੀ ਅੰਗਰੇਜ਼ੀ 'ਚ ਮੂੰਹ ਮਾਰਾਂ, ਅਤੇ ਜਦ ਕਿ ਜੇ ਪੰਜਾਬੀ ਦੇਖ ਕੇ ਤਾਂ ਖੁਸ਼ ਹੋਣਾ ਚਾਹੀਦਾ, ਠੀਕ ਹੈ ਜੀ ਆਪਾਂ ਪੰਜਾਬੀ ਆ ਤਾਂ ਆਪਾਂ ਪੰਜਾਬੀ ਬੋਲੀਏ।
ਬਿਲਕੁਲ ਜੀ,
ਅਤੇ ਆਪਾਂ ਆਪਣੀ ਭਾਸ਼ਾ ਨੂੰ, ਜਿਹੜਾ ਅੱਗੇ ਤੁਸੀਂ ਸਵਾਲ ਕੀਤਾ ਸੀ ਕਿ ਆਪਾਂ ਕਿੱਥੇ ਦੇਖਦੇ ਹਾਂ, ਭਾਸ਼ਾ ਨੂੰ ਉੱਤੇ ਖੜ੍ਹਨ ਵਾਲੇ ਲੋਕ ਬਹੁਤ ਘੱਟ ਆ ਅਤੇ ਥੱਲੇ ਖੜ੍ਹਨ ਵਾਲੇ ਬਹੁਤ ਜ਼ਿਆਦਾ ਆ, ਜੋ ਇੱਕ ਬਹੁਤ ਹੀ ਚਿੰਤਾ ਦਾ ਵਿਸ਼ਾ ਵਾ।
ਹਾਂਜੀ, ਬਿਲਕੁਲ। ਬਹੁਤ ਚੰਗਾ ਲੱਗਿਆ ਜੀ ਸੰਦੀਪ ਵੀਰ ਬੁੱਟਰ ਹੋਣਾ ਨਾਲ ਗੱਲ ਕਰਕੇ, ਜੋ ਆਪ ਅੰਗਰੇਜ਼ੀ ਅਕੈਡਮੀ ਦੇ ਡਾਇਰੈਕਟਰ ਨੇ, ਪਰ ਫਿਰ ਵੀ ਖੁਦ ਪੰਜਾਬੀ ਨਾਲ ਜੁੜੇ ਹੋਏ ਨੇ। ਇਹਨਾਂ ਦਾ ਪਰਿਵਾਰ, ਇਹਨਾਂ ਨੇ ਦੱਸਿਆ ਕਿ ਬਿਲਕੁਲ ਘਰ ਘਰ ਦੇ ਵਿੱਚ ਪੰਜਾਬੀ ਬੋਲੀ ਜਾਂਦੀ ਹੈ, ਬੱਚਿਆਂ ਨੂੰ ਪੰਜਾਬੀ ਸਿਖਾਈ ਜਾ ਰਹੀ ਹੈ। ਸੋ ਸੰਦੀਪ ਵੀਰ ਜੀ, ਤੁਸੀਂ ਸਾਡੇ ਯੂਥ ਨੂੰ, ਨੌਜਵਾਨ ਵਰਗ ਨੂੰ, ਬਾਹਰ ਜਾ ਚੁੱਕੇ ਵੀਰਾਂ ਭੈਣਾਂ ਨੂੰ, ਇੱਥੋਂ ਜਿਹੜੇ ਜਾ ਰਹੇ ਨੇ ਜਾਂ ਜਿਹੜੇ ਬੱਚੇ ਪੜ੍ਹ ਰਹੇ ਨੇ, ਉਹਨਾਂ ਦੇ ਮਾਪਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਅੰਗਰੇਜ਼ੀ ਦੀ ਇੱਕ ਜਿੱਦਾਂ ਸਾਡਾ ਕਿੱਤਾ ਵਾ, ਪ੍ਰੋਫੈਸ਼ਨ ਆ ਸਾਡਾ ਅੰਗਰੇਜ਼ੀ ਨਾਲ ਆ, ਇਹਦੇ ਸੰਬੰਧ ਦੇ ਵਿੱਚ ਸਾਨੂੰ ਸਾਡੀ ਮਜਬੂਰੀ ਆ ਕਿ ਸਾਨੂੰ ਅੰਗਰੇਜ਼ੀ ਬੋਲਣੀ ਪੈਂਦੀ ਆ। ਤਾਂ ਮੈਂ ਵੀਡੀਓ ਦੇ ਵਿੱਚ ਮਾਫੀ ਮੰਗਣਾ ਚਾਹਾਂਗਾ ਕਿ ਕਾਫੀ ਹੋ ਸਕਦਾ ਕਿ ਮੈਂ ਕੁਛ ਵਰਡ ਜਿਹੜੇ ਆ, ਉਹ ਸ਼ਬਦ ਜਿਹੜੇ ਅੰਗਰੇਜ਼ੀ ਦੇ ਬੋਲੇ ਹੋਣਗੇ, ਕਿਉਂਕਿ ਉਹ ਸਾਡੀ ਆਦਤ ਬਣੀ ਆ ਡੇਲੀ ਬੋਲਣ ਦੀ, ਅਤੇ ਇਸ ਕਰਕੇ ਉਹ ਨਿਕਲ ਜਾਂਦੇ ਆ।
ਜੀ ਜੀ
ਬਟ ਜੇਕਰ ਬਾਕੀ ਗੱਲ ਭਾਸ਼ਾ ਦੀ ਗੱਲ ਕਰੀਏ, ਦੇਖੋ ਇੱਕ ਭਾਸ਼ਾ ਹੀ ਇਹੋ ਚੀਜ਼ ਆ ਕਿ ਜਿਹਦੇ ਨਾਲ ਅਸੀਂ ਕੌਮ ਨੂੰ ਉੱਚਾ ਅੱਗੇ ਲੈ ਕੇ ਜਾ ਸਕਦੇ ਹਾਂ।
ਜੀ
ਜੇ ਸਾਡੇ ਕੋਲ ਭਾਸ਼ਾ ਨਹੀਂ ਆ ਤਾਂ ਸਾਡੇ ਕੋਲ ਕੁਛ ਨਹੀਂ ਆ। ਉਹ ਕਹਿੰਦੇ ਹੁੰਦੇ ਨਾ ਕਿ ਉਹ ਜੇ ਕਿਸੇ ਬੰਦੇ ਨੂੰ ਖਤਮ ਕਰਨਾ ਤਾਂ ਉਹਦੀ ਭਾਸ਼ਾ ਦੇ ਬੰਦੇ ਵਾਰ ਕਰੋ, ਠੀਕ ਹੈ, ਅਤੇ ਜੇ ਸਾਡੀ ਭਾਸ਼ਾ ਨਹੀਂ ਹੈਗੀ ਤਾਂ ਸਾਡੇ ਕੋਲ ਕੁਛ ਵੀ ਨਹੀਂ ਹੈਗਾ।
ਬਿਲਕੁਲ ਬਿਲਕੁਲ
ਸੋ ਇੱਕ ਚੀਜ਼ ਮੈਂ ਵੀ ਕਹਿਣੀ ਚਾਹੂੰਗਾ ਇੱਥੇ ਕਿ ਜਿਹੜੇ ਨਵੇਂ ਜਿੰਨੇ ਵੀ ਆ ਰਹੇ ਆ, ਚਾਹੇ ਉਹ ਮੁੰਡਾ ਜਾਂ ਕੁੜੀ ਆ, ਦੇਖੋ ਭਾਸ਼ਾ ਦਾ ਆਪਾਂ ਨੂੰ ਮਾਣ ਕਰਨਾ ਚਾਹੀਦਾ ਕਿ ਠੀਕ ਹੈ ਜੀ ਅਸੀਂ ਪੰਜਾਬੀ ਹੁੰਦੇ ਹਾਂ। ਇੱਕ ਇੱਕ ਤੁਸੀਂ ਚੀਜ਼ ਨੋਟ ਕਰਿਓ ਕਿ ਜਿੰਨੀ ਭਾਸ਼ਾ, ਜਿੰਨੇ ਵੀ ਕਰੀਬ ਕਰੀਬ ਕੋਈ ਸੌ ਮਿਲੀਅਨ ਪਲੱਸ ਹੈਗੇ ਆ ਬੋਲਣ ਵਾਲੇ ਪੰਜਾਬੀ, ਮਤਲਬ ਜੋ ਮੈਂ ਡੇਟਾ ਮਤਲਬ ਜੋ ਮੈਨੂੰ ਮਿਲਿਆ ਸੀ ਉੱਥੋਂ ਮੈਨੂੰ ਜਿੰਨਾ ਕੁ ਮੈਨੂੰ ਪਤਾ ਲੱਗਾ ਕਿ ਇੱਕ ਸੌ ਪੰਦਰਾਂ ਵੀਹ ਮਿਲੀਅਨ ਜਿਹੜੇ ਹੈਗੇ ਆ ਪੰਜਾਬੀ ਬੋਲਣ ਵਾਲੇ ਲੋਕ ਹੈਗੇ ਆ ਪੂਰੇ ਦੁਨੀਆ ਦੇ ਵਿੱਚ।
ਜੀ ਜੀ ਹਾਂਜੀ, ਪੂਰੀ ਦੁਨੀਆ ਦੇ ਵਿੱਚ।
ਔਰ ਉਹਦੇ ਤੋਂ ਜ਼ਿਆਦਾਤਰ ਲੋਕ ਸਾਨੂੰ ਲੱਗਦਾ ਨਾ ਕਿ ਸਾਡੇ ਲਾਗੇ ਜ਼ਿਆਦਾ ਪੰਜਾਬੀ, ਪਰ ਉਹ ਤੋਂ ਜ਼ਿਆਦਾ ਲੋਕ ਜਿਹੜੇ ਆ ਉਹ ਪਾਕਿਸਤਾਨ ਵਾਲੇ ਬੋਲਦੇ, ਸਾਡੇ ਤਾਂ ਬੋਲਦੇ ਘੱਟ ਆ। ਉਹ ਉਹਨਾਂ ਦਾ ਤੁਸੀਂ ਦੋਵਾਂ ਨੂੰ ਮੈਚ ਕਰਕੇ ਵੇਖ ਲਿਓ ਕਿ ਜਿਹੜਾ ਪਾਕਿਸਤਾਨ ਦੇ ਵਿੱਚ ਕੋਈ ਸੱਤਰ ਤੋਂ ਅੱਸੀ ਪਰਸੈਂਟ ਪਾਕਿਸਤਾਨ ਦਾ ਵਾ ਅਤੇ ਬਾਕੀ ਜਿਹੜਾ ਸਾਡੇ ਹੀ ਸੇਮ ਦਾ ਉਹ ਵੀਹ ਪੱਚੀ ਪਰਸੈਂਟ ਹੀ ਬਚਦਾ ਵਾ।
ਕਿਆ ਬਾਤ ਹੈ ਜੀ। ਨਹੀਂ, ਬਿਲਕੁਲ ਬਿਲਕੁਲ
ਅਤੇ ਜਿੱਥੋਂ ਇਹ ਪਤਾ ਚੱਲਦਾ ਕਿ ਉਹ ਲੋਕ ਅਜੇ ਵੀ ਆਪਣੀ ਭਾਸ਼ਾ ਨਾਲ ਜੁੜੇ ਹੋਏ ਆ, ਜਦ ਕਿ ਅਸੀਂ ਟੁੱਟ ਚੁੱਕੇ ਹਾਂ।
ਬਿਲਕੁਲ ਜੀ, ਬਿਲਕੁਲ।
ਸੋ ਭਾਸ਼ਾ ਨੂੰ ਬੋਲਣ 'ਚ ਸਾਨੂੰ ਸਗੋਂ ਮਾਣ ਮਹਿਸੂਸ ਹੋਣਾ ਚਾਹੀਦਾ ਕਿ ਠੀਕ ਹੈ ਜੀ ਸਾਡੀ ਇਹ ਭਾਸ਼ਾ ਵਾ, ਉਹਨੂੰ ਮਾਣ ਦੇ ਨਾਲ ਸਾਨੂੰ ਰੀਪ੍ਰਜੈਂਟ ਕਰਨਾ ਚਾਹੀਦਾ ਜਿੱਥੇ ਵੀ ਅਸੀਂ ਹੈਗੇ ਹਾਂ। ਹਾਂ ਠੀਕ ਹੈ, ਆਪਾਂ ਮੈਂ ਇਹ ਨਹੀਂ ਕਹਿ ਰਿਹਾ ਕਿ ਮੇਰਾ ਕਿਸੇ ਭਾਸ਼ਾ ਦੇ ਨਾਲ ਕੋਈ ਮਤਭੇਦ ਆ, ਮੇਰਾ ਕੋਈ ਹਿੰਦੀ ਨਾਲ ਮਤਭੇਦ ਆ।
ਹਾਂਜੀ,
ਜੇ ਅਸੀਂ ਪੰਜਾਬ ਤੋਂ ਬਾਹਰ ਮੈਂ ਕਿਤੇ ਜਾਊਂਗਾ ਤਾਂ ਸੁਭਾਵਿਕ ਹੈ ਕਿ ਮੈਂ ਉੱਥੇ ਹਿੰਦੀ ਬੋਲੂੰਗਾ, ਕਿਸੇ ਨੂੰ ਪੰਜਾਬੀ ਨਹੀਂ ਸਮਝ ਆਊਗੀ ਤਾਂ ਮੈਨੂੰ ਹਿੰਦੀ ਬੋਲਣੀ ਉੱਥੇ ਮੇਰੀ ਮਜਬੂਰੀ ਆ।
ਨਹੀਂ, ਬਿਲਕੁਲ
ਪਰ ਮੈਂ ਪੰਜਾਬ 'ਚ ਰਹਿ ਕੇ ਹਿੰਦੀ ਬੋਲਾਂ, ਇਹ ਤਾਂ ਨਾ ਤਾਂ ਮੇਰੀ ਕੋਈ ਮਜਬੂਰੀ ਅਤੇ ਨਾ ਕੋਈ ਸ਼ੌਂਕ ਆ।
ਬਿਲਕੁਲ ਜੀ,
ਠੀਕ ਹੈ ਜੀ, ਅੰਗਰੇਜ਼ੀ ਬੋਲਣੀ ਪੈਂਦੀ ਹੈ, ਸਾਡਾ ਉਹ ਕਿੱਤਾ ਵਾ, ਪ੍ਰੋਫੈਸ਼ਨ ਹੈ।
ਬਾਕੀ ਇਹਨੂੰ ਛੱਡ ਕੇ ਜੇ ਇਸ ਤੋਂ ਬਾਹਰ ਚੱਲ ਜਾਂਦੇ ਆਪਾਂ ਆਪਣੇ ਆਫਿਸ ਤੋਂ, ਤੇ ਉੱਥੇ ਤਾਂ ਫਿਰ ਪੰਜਾਬੀ, ਉਹ ਤੋਂ ਬਾਅਦ ਨਾ ਤਾਂ ਮੈਂ ਹਿੰਦੀ ਬੋਲਾਂਗਾ, ਨਾ ਮੈਂ ਅੰਗਰੇਜ਼ੀ ਬੋਲਾਂਗਾ।
ਕਿਆ ਬਾਤ ਹੈ! ਨਹੀਂ, ਬਹੁਤ ਸੋਹਣੀ ਤੁਹਾਡੀ ਗੱਲ ਲੱਗੀ ਜੀ ਕਿ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਵਾਲੇ ਵੱਲੋਂ ਪੰਜਾਬੀ ਵਧੀਆ ਬੋਲਦੇ ਨੇ, ਇੱਕੋ ਜਿਹੀ ਬੋਲਦੇ ਨੇ।
ਠੀਕ ਹੈ।
ਉਹ ਤੁਸੀਂ ਦੇਖ ਲਓ ਹੁਣ ਜਿਹੜੇ ਪੰਜਾਬੀ ਫਿਲਮਾਂ ਚੱਲ ਰਹੀਆਂ ਨੇ, ਕਿੰਨੇ ਆਪਣੇ ਪਾਕਿਸਤਾਨ ਤੋਂ ਜਿਹੜੇ ਕਮੇਡੀਅਨ ਨੇ ਉਹ ਪੰਜਾਬੀ ਫਿਲਮਾਂ ਦੇ ਵਿੱਚ ਆ ਰਹੇ ਨੇ।
ਮੈਂ ਬਿਲਕੁਲ। ਮੈਂ ਇੱਥੇ ਤੁਹਾਡੇ ਨਾਲ ਇੱਕ ਹੋਰ ਗੱਲ ਸਾਂਝੀ ਕਰਨੀ ਚਾਹੂੰਗਾ ਕਿ ਜਿੱਦਾਂ ਅੱਗੇ ਗੱਲ ਕੀਤੀ ਕਿ ਸਾਡੀ ਹੀ ਗਲਤੀ ਹੈ ਕਿ ਅਸੀਂ ਜਿਹੜੇ ਹਿੰਦੀ ਬੋਲਣ ਲੱਗ ਪੈਂਦੇ ਹਾਂ ਅਗਲੇ ਬੰਦੇ ਨਾਲ।
ਜੀ।
ਬੇਟਾ ਮੇਰਾ ਸਕੂਲ ਜਾਂਦਾ ਵਾ ਅਤੇ ਸਕੂਲ ਦੇ ਵਿੱਚ ਜਿੱਦਾਂ ਇੱਥੇ ਸਾਰਿਆਂ ਦਾ ਮਾਹੌਲ ਅੱਜ ਕੱਲ੍ਹ ਕਿ ਹਿੰਦੀ ਹੀ ਬੋਲਣੀ ਆ ਟੀਚਰਸ ਨੇ, ਅਤੇ ਉਹਨੇ ਟੀਚਰ ਜਿਹੜੀ ਆ ਉਹ ਹਿੰਦੀ ਬੋਲ ਰਹੇ, ਮੈਂ ਪੰਜਾਬੀ ਬੋਲ ਰਿਹਾ।
ਹਾਂਜੀ।
ਉਹ ਤੁਸੀਂ ਮੰਨ ਕੇ ਚੱਲੋ ਕਿ ਦੋ ਜਾਂ ਤਿੰਨ ਮਿੰਟ ਚੱਲੇ ਹੋਣਗੇ ਗੱਲਬਾਤ ਜਿਹੜੀ ਸਾਡੀ ਚੱਲੀ ਹੋਊਗੀ, ਉਹ ਤਿੰਨਾਂ ਮਿੰਟਾਂ ਬਾਅਦ ਉਹ ਵੀ ਪੰਜਾਬੀ 'ਤੇ ਆ ਗਈ, ਬਾਅਦ 'ਚੋਂ ਉਹ ਪੰਜਾਬੀ ਬੋਲਣ ਲੱਗ ਪਈ।
ਠੀਕ ਠੀਕ ਠੀਕ। ਠੀਕ ਹੈ ਜੀ।
ਹੁਣ ਦੇਖੋ, ਜੇ ਮੈਂ ਹਿੰਦੀ ਬੋਲੀ ਜਾਂਦਾ ਤਾਂ ਉਹ ਤਾਂ ਆਲਰੇ ਉਹ ਤਾਂ ਅੱਗੇ ਬੋਲ ਰਹੀ ਹੈ।
ਬਿਲਕੁਲ। ਬੋਲ ਰਹੇ ਜੀ।
ਠੀਕ ਹੈ, ਹੁਣ ਮੈਂ ਪੰਜਾਬੀ ਬੋਲੀ, ਉਹ ਦੋ ਮਿੰਟਾਂ ਬਾਅਦ ਉਹ ਪੰਜਾਬੀ 'ਤੇ ਆ ਗਈ। ਠੀਕ ਹੈ, ਸੋ ਕਿਤੇ ਨਾ ਕਿਤੇ ਗਲਤੀ ਸਾਡੀ, ਅਸੀਂ ਦੂਜੇ ਨੂੰ ਨਹੀਂ ਕਹਿ ਸਕਦੇ ਕਿ ਇਹ ਯਾਰ ਇਹ ਬਾਹਰੋਂ ਆਏ ਆ ਅਤੇ ਇਹ ਪੰਜਾਬੀ ਕਿਉਂ ਨਹੀਂ ਬੋਲਦੇ।
ਹਾਂ।
ਕਈ ਵਾਰੀ ਮੈਂ ਵੇਖਿਆ, ਇੱਕ ਦੋ ਵਾਰ ਵੀਡੀਓਜ਼ ਵੇਖੀਆਂ ਜਿਹਦੇ 'ਚ ਲੋਕ ਕਹਿ ਰਹੇ ਜੀ ਇਹ ਜਿਹੜੇ ਪ੍ਰਵਾਸੀ ਬਾਹਰੋਂ ਆਉਂਦੇ ਆ ਯੂਪੀ ਤੋਂ, ਬਿਹਾਰ ਤੋਂ, ਇਹ ਪੰਜਾਬੀ ਕਿਉਂ ਨਹੀਂ ਬੋਲਦੇ।
ਹਾਂਜੀ।
ਆਪਾਂ ਉਹਨਾਂ ਨੂੰ ਦੋਸ਼ ਨਹੀਂ ਦੇ ਸਕਦੇ ਜੀ, ਹੈ ਨਾ।
ਹਾਂਜੀ।
ਇਹ 'ਚ ਕਸੂਰਵਾਰ ਅਸੀਂ ਹਾਂ, ਕਸੂਰਵਾਰ ਅਸੀਂ ਹਾਂ ਕਿ ਜਦੋਂ ਆਉਂਦੇ ਅਸੀਂ ਉਹਨਾਂ ਨਾਲ ਖੁਦ ਆਪ ਹਿੰਦੀ ਬੋਲਣ ਲੱਗ ਪੈਂਦੇ ਹਾਂ।
ਨਹੀਂ, ਠੀਕ।
ਸੋ ਕਿਤੇ ਨਾ ਕਿਤੇ ਇਹ 'ਤੇ ਚੀਜ਼ 'ਤੇ ਗੌਰ ਕਰਨਾ ਪੈਣਾ ਸਾਨੂੰ, ਜੇ ਆਪਾਂ ਚਾਹੁੰਦੇ ਕਿ ਸਾਡੀ ਭਾਸ਼ਾ ਜਿਹੜੀ ਆ ਉਹ ਪ੍ਰਫੁੱਲਤ ਹੋਵੇ।
ਬਿਲਕੁਲ ਜੀ, ਬਹੁਤ ਧੰਨਵਾਦ ਜੀ। Jeevay Punjabi ਵਿੱਚ ਅੱਜ ਸਾਡੇ ਨਾਲ ਜੁੜੇ ਸੀਗੇ ਵੀ ਸੰਦੀਪ ਸਿੰਘ ਬੁੱਟਰ ਜੀ ਪਿੰਡ ਕਿਆਂਪੁਰ ਤੋਂ, ਜੋ ਡਾਇਰੈਕਟਰ ਨੇ ਔਕਸਫੋਰਡ ਅਕੈਡਮੀ ਆਈਲੈਟਸ ਪੀਟੀ ਅਜਨਾਲਾ ਦੇ। ਉਹਨਾਂ ਨੇ ਆਪਣੀਆਂ ਕੁਝ ਜੱਗ ਬੀਤੀਆਂ, ਕੁਝ ਹੱਡ ਬੀਤੀਆਂ ਸਾਡੇ ਨਾਲ ਸਾਂਝੀਆਂ ਕੀਤੀਆਂ, ਉਹਨਾਂ ਨਾਲ ਵਿਚਾਰਾਂ ਦੀ ਸਾਂਝ ਪਾਈ। ਪੰਜਾਬੀ ਮਾਂ ਬੋਲੀ ਲਈ ਅਸੀਂ ਸੰਜੀਦਾ ਹੋਈਏ, ਪੰਜਾਬੀ ਮਾਂ ਬੋਲੀ ਲਈ ਸੋਚੀਏ, ਪੰਜਾਬੀ ਮਾਂ ਬੋਲੀ ਨੂੰ ਘਰਾਂ ਦਾ ਸ਼ਿੰਗਾਰ ਬਣਾਈਏ, ਖੁਦ ਬੋਲੀਏ, ਬੱਚਿਆਂ ਨਾਲ ਪੰਜਾਬੀ ਵਿੱਚ ਗੱਲਬਾਤ ਕਰੀਏ, ਬੱਚਿਆਂ ਨੂੰ ਪੰਜਾਬੀ ਬੋਲਣੀ ਸਿਖਾਈਏ, ਲਿਖਣੀ ਸਿਖਾਈਏ, ਪੜ੍ਹਨੀ ਸਿਖਾਈਏ। ਸੰਦੀਪ ਜੀ, ਵੀਰ ਜੀ, ਤੁਸੀਂ ਸਾਡੇ Jeevay Punjabi ਦੇ ਜ਼ਰੀਏ ਦਰਸ਼ਕਾਂ ਨਾਲ ਗੱਲਾਂ ਬਾਤਾਂ, ਵਿਚਾਰ ਸਾਂਝੇ ਕੀਤੇ, ਤੁਹਾਨੂੰ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਵੀਰ ਜੀ।
ਰੱਬ ਰਾਖਾ ਜੀ।